ਤੁਸੀਂ ਨਾ ਘੱਟ ਕੰਮ ਕਰਾ ਲਿਆ ਕਰੋ ਵੀ ਮੇਰੀ ਬੀਬੀ ਤੋਂ।
ਇਹਨੇ ਮੈਨੂੰ ਕਿਹਾ, ਮੈਂ ਤਾਂ ਆਪੇ ਲਾਇਆ।
ਹੈ?
ਮੈਂ ਤਾਂ ਆਪੇ ਕਿਹਾ, ਆਪੇ ਕਿਹਾ ਮੈਂ। ਇਹਨੇ ਵਿਚਾਰੀ ਨੇ ਮੈਨੂੰ ਕੁਝ ਕਿਹਾ?
ਨਾ, ਵਿਚਾਰੀ ਨੇ ਨਹੀਂ, ਵਿਚਾਰੇ ਨੇ।
ਵਿਚਾਰਾ ਨੀ ਕੁਛ ਕਹਿੰਦਾ ਹੈਗਾ।
ਉਹਨੇ ਵਿਚਾਰੇ ਨੇ ਦੇ ਕੇ ਖੂਨ ਇਕੱਠਾ ਕਰਤਾ।
ਉਹ ਪੁੱਤ ਨੂੰ ਫਿਰ ਜਾਨ ਨਹੀਂ ਹੱਥਾਂ ਚਾਹੇ ਉਹ ਜਿੱਥੇ।
ਹੋਰ।
ਐ ਤਾਂ ਮੈਂ ਆਪਣੀ ਸਾਲੀ ਲੈ ਕੇ ਆਉਣੀ ਸੀ, ਉਹ ਜਵਾਬ ਦੇ ਗਈ।
ਕਿ
ਉਹ ਮੰਜੇ ਮੁੰਜੇ ਬਣਾਉਣੇ ਸੀ ਉਹ ਤੋਂ।
ਕਿਹਦੇ?
ਸਰਬਜੀਤ ਤੋਂ।
ਦੱਸ, ਤੁਸੀਂ ਸਾਰਿਆਂ ਨੂੰ ਇਹ ਲਿਆ ਕੇ ਬਿਮਾਰ ਕਰੋਗੇ।
ਨਹੀਂ, ਘਰ ਚ
ਪਾਥੀਆਂ ਦੇ ਬਣ ਰਹੇ।
ਬੋਲੋ।
ਮਾਸੀ ਕੁਛ ਕਹਿੰਦੀ ਤੀ, ਦੇਖ ਪੁੱਛੀ।
ਨਾ ਮਾਸੀ ਕਹਿ ਰਹੀ ਤੀ ਕੰਬਲ ਮੰਗ ਰਹੀ
ਇਹਨਾਂ ਨੂੰ ਕੰਬਲ ਕੱਢ ਕੇ ਲਿਆ ਕੇ ਦੇਣੇ ਨੇ ਗਗਨ ਉਹਨਾਂ ਨੂੰ।
ਉਹ ਹੱਦ ਹੋ ਗਈ ਆ। ਆਪਣੇ ਆਏ ਨੇ ਨਾਲ ਕੰਬਲ ਨਹੀਂ ਲੈ ਕੇ ਆਈਆਂ ਤੁਸੀਂ?
ਨਾ, ਕਿਉਂ ਬੀਬੀ ਤੂੰ ਬੀਬੀ ਤੂੰ ਕੰਬਲ ਲੈ ਕੇ ਆਈ ਤੀ ਜਿੱਦਣ ਆਈ ਤੀ?
ਨਾ ਭਾਈ। ਹੋਰ।
ਹੈ?
ਮੈਂ ਨਹੀਂ ਆਉਂਦੀ ਕਿਉਂ ਕਦਾ ਧਮਕਾਉਣਾ ਤਾਂ ਕਹਿੰਦੇ ਹੈ ਨਹੀਂ।
ਹਾਂ, ਨਾਲੇ ਦਾਦੇ
ਆ ਦੇਖ, ਆ ਦਰੀਆਂ ਇਹ ਵਿੱਚ ਥੱਲੇ ਵੜ ਜਾਓ ਜੇ ਠੰਡ
ਕਿਉਂ, ਸਾਡੀ ਮਾਸੀ ਜਿੱਦਣ ਉਰੇ ਵਿਆਹ ਕੇ ਆਈ ਤੀ, ਕੰਬਲ, ਦਰੀਆਂ, ਬਿਸਤਰੇ, ਰਜਾਈਆਂ ਲੈ ਕੇ ਭੇਜੀ ਤੀ।
ਕੋਈ ਕੰਬਲ ਤਾਂ ਆਇਆ ਹੀ ਨਹੀਂ ਤੀ ਕੋਈ।
ਬਾਈ ਦੇ ਕੇ ਭੇਜੀ ਤੀ ਹੈ ਨਾ ਮਾਸੀ?
ਕੰਬਲ ਆਇਆ ਤੀ ਕੋਈ?
ਰਜਾਈਆਂ ਤੀਆਂ।
ਹਾਂ।
ਰਜਾਈਆਂ ਤੀ।
ਫੇਰ?
ਉਹ ਜੱਦੀਆਂ ਉਹੀ ਦੇ ਦੂੰ, ਉਹ ਪਈਆਂ ਨੇ, ਦੇ ਦੀਆਂ।
ਮੇਰੀ ਗੱਲ ਸੁਣ।
ਹਾਂ, ਉਹੀ ਲਵਾਂਗੇ।
ਬੁੜਿਆਂ ਤੇ ਬੁੜਿਆਂ ਨੂੰ ਦਿੱਤੀਆਂ ਤੀਆਂ, ਤੁਹਾਨੂੰ ਖੇਸੀਆਂ ਦਿੱਤੀਆਂ ਤਾਂ ਦੋ ਦੋ ਦੇ ਦੇ।
ਉਹੀ ਦੇ ਦੇਣੀਆਂ ਨੇ, ਪਈਆਂ ਨੇ।
ਤੁਹਾਨੂੰ ਜਿਹੜੀਆਂ ਦਿੱਤੀਆਂ ਦੀਆਂ ਉਹੀ ਦੇ ਦੋ ਬਸ।
ਨਾ, ਪਈਆਂ ਨੇ, ਥੈਲੇ 'ਚ ਲੈ ਦੇਣੀਆਂ ਮੈਂ ਤਾਂ ਹੁਣ।
ਸਾਨੂੰ ਨਹੀਂ ਪਤਾ, ਸਾਨੂੰ ਤਾਂ ਉਹੀ ਦੋ ਜਿਹੜੀਆਂ ਤੁਹਾਨੂੰ ਜਿਹੜੀਆਂ ਦਾਜ ਚ ਆਈਆਂ ਨੇ।
ਉਹੀ ਨੇ। ਉਹੀ ਦਵਾਂਗੇ।
ਥੈਲੇ 'ਚ ਪਈਆਂ ਨੇ, ਇਕੱਠੀਆਂ ਕਰੀਆਂ ਪਈਆਂ।
ਥੈਲੇ 'ਚ ਪਈਆਂ ਨੇ। ਹਾਂ ਹਾਂ, ਉਹੀ ਨੇ। ਹੋਰ ਦੱਸੋ।
ਠੀਕ ਆ। ਹਾਂ ਬਾਈ, ਜਿਹਨੇ ਵੀ ਆਣਾ ਬਕਸ ਚ ਆਪਣੇ ਉਹ ਬੋਰੀਆਂ। ਹੋਰ ਮੇਰੀ ਨਾਨੀ ਨੇ, ਨਾਨੇ ਨੇ ਸਾਰਾ ਕੁਝ ਦੇ ਕੇ ਭੇਜਿਆ।
ਇਹਦੀ ਮਾਂ ਨੇ ਕਾਹਨੂੰ ਕੁਛ ਰੱਖਿਆ?
ਤੁਸੀਂ ਆਪਣੀ ਕੁੜਮਣੀ ਨੂੰ ਦਿੱਤੀ ਨੇ, ਉਹ ਤੋਂ ਪਈਆਂ ਨੂੰ ਹੀ ਲੈ ਲਓ।
ਉਹ ਕੁੜਮਣੀ ਕਹਿੰਦੀ ਮੈਂ ਝੂਠ ਬੋਲਾਂ ਦਿੱਤਾ ਰਾਣੀ।
ਹਾਂ, ਕੁੜਮਣੀ ਨੂੰ ਨਹੀਂ, ਕੁੜੀ ਨੂੰ ਦਿੱਤਾ।
ਇਹਨਾਂ ਨੇ ਆਪਦੇ ਕੋਲ ਤੇ ਬਿਸਤਰੇ ਦਿੱਤੇ ਨੇਗੇ।
ਕੁੜਮਣੀ ਨੂੰ ਦਿਆ, ਕੁੜੇ ਨੂੰ ਦਿਆ ਤਾਂ ਕੁੜੀ ਹਰ ਕੁੜੇ ਨੂੰ ਦਿਆ ਤਾਂ। ਦੱਸੋ ਕਿੱਥੇ ਦੱਬ ਕੇ ਰੱਖੀ ਆ ਮਾਸੜ ਬਈ ਰਜਾਈਆਂ?
ਨਾ, ਮੈਂ ਤੁਹਾਨੂੰ ਤਾਂ ਲਿਆ ਨਾ ਜਿਹੜੀਆਂ ਦਿੱਤੀਆਂ ਦੀ ਉਹ।
ਠੀਕ ਹੈ।
ਦੋ ਪਈਆਂ ਨੇ ਨਾ।
ਠੀਕ ਹੈ।
ਪਰ ਲੈ ਲਿਓ ਇੱਕ।
ਥੱਲੇ ਚੋਂ?
ਉਹ ਬਾਅਦ ਚ ਦੇਖਾਂਗੇ, ਜਦੀ ਸੰਭਾਲ ਕੇ ਰੱਖੀਆਂ ਪਈਆਂ ਨੇ।
ਥੱਲੇ ਮਾਸੀ ਦੇਖ ਲਾ।
ਕੀ ਕਹਿੰਦਾ?
ਕਹਿੰਦਾ ਥੱਲੇ ਸਾਂਭ ਕੇ ਰੱਖਿਆ, ਤੁਹਾਨੂੰ ਤਾਂ ਮਿਲ ਜਾਣਗੀਆਂ।
ਥੈਲੇ 'ਚ ਪਤਾ ਕਿਹੜੀਆਂ ਸਾਂਭੀਆਂ ਮੈਨੇ?
ਹਾਂ, ਮਾਸੜ ਦੀਆਂ।
ਜਿਹੜੀਆਂ ਉਹ ਗੱਡੀ ਤੇ ਜਾਂ ਲੈ ਕੇ ਜਾਂਦੇ ਨੇ, ਉਹ ਕਹਿੰਦੀ।
ਆ ਫਿਰ ਉਨੀ ਕੁ ਤਾਂ ਪੁਰਾਣੀਆਂ ਹੋ ਹੀ ਜਾਂਦੀਆਂ ਨੇ ਹੁਣ।
ਲਾ ਲਾ।
ਉਹ ਸਾਡੇ ਵਾਲੀ ਥੋੜੀ ਕਹਿੰਦਾ, ਜਿਹੜੀਆਂ ਪੇਟੀ 'ਚ ਪਈਆਂ ਨੇ ਉਹ ਕੱਢ ਕੇ ਦੇ ਨਾ ਬੜੀ।
ਉਹ ਤਾਂ ਉਹ ਜਿਹੜੀ ਨਾ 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 ਨਾ, ਸਾਨੂੰ ਪੇਟੀਆਂ ਨੇ ਦੋ।
ਪੇਟੀ ਵਾਲੀ ਨੇ।
ਪੇਟੀ ਵਾਲੀ ਤਾਂ ਹੈ ਨਹੀਂ।
ਜਿਹੜੀ ਮਾਸੜ ਨੇ ਮਾਸੀ ਨੂੰ ਦਾਜ ਚ ਪੇਟੀ ਆਈ ਤੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮਾਸੀ ਡਰ ਗਈ। ਮਾਸੀ ਡਰਨਾ ਕਾਤੋਂ ਹੈ, ਆਪਣਾ ਕਦਾ ਕੰਮ ਹੀ ਆਹੀ ਆ। 6 ਵਜੇ ਦਾ ਟਾਈਮ ਹੈ ਤੇ ਮਾਸੀ ਨੇ ਇੱਧਰ ਆਪਣੀ ਮਧਾਣੀ ਲਾਤੀ, ਜਿਹੜੀ ਅੱਜ ਕੱਲ੍ਹ ਦੀ ਮਧਾਣੀ ਹੈ। ਸਾਡੇ ਕੋਲ ਪੁਰਾਣੀ ਮਧਾਣੀ ਹੈ ਜਿਹੜੀ ਪਹਿਲਾਂ ਹੁੰਦੀ ਹੈ, ਲੱਕੜ ਵਾਲੀ ਦੂਜੀ।
ਅੱਛਾ।
ਹਾਂ, ਆ ਸਟੀਲ ਦੀ ਆ ਨਾ।
ਤੇ ਹੁਣ ਮਾਸੀ ਕਰੂਗੀ ਇੱਧਰ ਲੱਸੀ। ਆਹ ਦੇਖੋ, ਹੁਣ ਅੱਜ ਪੀਵਾਂਗੇ ਅਸੀਂ ਰੋਟੀ ਨਾਲ ਲੱਸੀ। 6 ਵਜੇ ਦਾ ਟਾਈਮ ਹੋ ਗਿਆ ਤੇ ਉੱਠ ਗਏ, ਓਲੇ ਉਧਰ ਸੁੱਕਣੇ ਪਾਤੇ।
ਲੇਟ ਹੋ ਗਈ ਮੈਂ।
ਹਾਂ, ਲੇਟ ਹੋ ਗਏ, ਪਰ ਨੀਂਦ ਬਹੁਤ ਵਧੀਆ ਨੇ।
ਲੇਟ ਹੋ ਗਈ।
ਮੈਨੂੰ ਨੀਂਦ ਉਰੇ ਆ ਜਾਂਦੀ ਆ, ਉਹ ਨਹੀਂ ਮੈਨੂੰ ਕਿਤੇ ਵੀ ਨੀਂਦ ਆਉਂਦੀ। ਮੈਨੂੰ ਇੱਥੇ ਆਉਂਦੀ ਆ ਨੀਂਦ।
ਅੱਛਾ,
ਹਾਂ, ਇੱਥੇ ਹੀ ਆਉਂਦੀ ਆ ਬਸ।
ਇਹਨਾਂ ਨੂੰ ਨਾ ਇੰਨਾ ਕੁ ਤੇਲ ਪਾ ਕੇ ਇਹਨਾਂ ਨੂੰ ਝੱਸਣਾ, ਵਿੱਚ ਪਾਉਣਾ ਲੂਣ ਮਿਰਚ।
ਹਾਂ, ਹਾਂ, ਅਚਾਰ ਬਣਾਉਣਾ ਹੈ। ਓਕੇ, ਫਿਰ ਹੋਰ ਕੱਟ ਲੈਂਦੇ ਇੰਨੀਆਂ ਕੁ।
ਨਹੀਂ, ਫਿਰ ਇੰਨੇ ਖਾਂਦੇ ਨਹੀਂ ਨਾ।
ਅੱਛਾ, ਹਾਂ, ਫਿਰ ਤੁਸੀਂ ਦੋ ਤਿੰਨ ਜਾਣੇ ਤਾਂ ਹੈਗੇ ਆ।
ਛੇ ਪਾ ਇਹਨਾਂ ਉਹ ਲੈ ਜੂ ਮਾਸੀ ਲੈ ਜੂ।
ਓਕੇ। ਲਓ ਜੀ, ਮੈਂ ਆਪਣੇ ਭਾਂਡੇ ਆ ਗੱਠੇ ਚੱਕ ਕੇ ਬਾਹਰ ਨੂੰ ਆ ਗਈ। ਪਹਿਲਾਂ ਮੈਂ ਕਿਹਾ ਤਾਂ ਸੀ ਰਾਤ ਸਲਾਹ ਬਣਾਈ ਤੀ ਦਾਲ ਚੌਲ, ਫਿਰ ਦਾਲ ਚੌਲ ਪਹਿਲਾਂ ਬੀਬੀ ਨਾ ਮਾਸੀ ਦੀ ਉਹ ਸੱਸ ਨਹੀਂ ਖਾਂਦੇ ਹੈਗੇ, ਉਹ ਦਾਲ ਨਹੀਂ ਖਾਂਦੇ ਹੈਗੇ। ਬੀਬੀ ਤਾਂ ਮੇਰੀ ਨਾਨੀ ਤਾਂ ਖਾ ਲੈਂਦੀ ਆ, ਉਹਨੂੰ ਤਾਂ ਦਾਲ ਦੂਲ ਬਹੁਤ ਪਸੰਦ ਆ। ਫਿਰ ਇੱਕ ਬੰਦੇ ਕਰਕੇ ਨਹੀਂ ਖਾਣੀ, ਫਿਰ ਬੀਬੀ ਕਹਿੰਦੀ, ਮਾਸੀ ਕਹਿੰਦੀ ਵੀ ਫਿਰ ਔਖਾ ਹੋ ਜਾਂਦਾ, ਵੀ ਕੜੀ ਬਣਾ ਲੈਂਦੇ ਆ, ਕੜੀ ਚੌਲ ਬਣਾ ਲੈਂਦੇ ਆ। ਆ ਜਾ ਨਵਰੂਪ, ਵੀ ਕੜੀ ਚੌਲ ਬਣਾ ਲੈਂਦੇ ਆ। ਫਿਰ ਕੜੀ 'ਚ ਮਾਸੀ ਕਹਿੰਦੀ ਆਲੂ ਵੀ ਪਾਣੇ ਆ, ਕਿਉਂਕਿ ਮਾਸੀ ਪਾਉਂਦੀ ਆ ਆਲੂ। ਆਲੂ ਮੈਨੂੰ ਤੇ ਮੇਰੀ ਨਾਨੀ ਨੂੰ ਬਿਲਕੁਲ ਪਸੰਦ ਨਹੀਂ, ਵੀ ਹਰੇਕ ਚੀਜ਼ 'ਚ ਆਲੂ ਆਲੂ ਆਲੂ। ਆ ਜਾ ਉਰੇ ਆ ਜਾ, ਆਲੂ ਆਲੂ, ਤਾਂ ਕਰਕੇ ਇੱਕ ਪਾਣਾ ਪੈ ਰਿਹਾ। ਮੈਂ ਫਿਰ ਮੈਂ ਹਰ ਮੇਰੀ ਨਾਨੀ ਨੇ ਚੋਰੀ ਦੇ ਨੇ ਸਲਾਹ ਬਣਾਈ ਹੈ ਵੀ ਇੱਕੇ ਪਾਵਾਂਗੇ, ਮਾਸੀ ਨੂੰ ਪਤਾ ਨਾ ਲੱਗੇ। ਜਦ ਕੜੀ ਬਣ ਜੂਗੀ ਨਾ, ਬਾਅਦ 'ਚ ਪਤਾ ਲੱਗੇ ਵੀ ਆਲੂ ਤਾਂ ਪਾਏ ਹੀ ਨਹੀਂ। ਹਰੇਕ ਚੀਜ਼ 'ਚ ਮਾਸੀ ਆਲੂ ਬਹੁਤ ਸੁੱਟਦੀ ਆ, ਮੈਨੂੰ ਤਾਂ ਜਮਾਂ ਪਸੰਦ ਨਹੀਂ। ਆਲੂ ਖਾ ਖਾ ਕੇ ਨਾ ਥੱਕ ਗਏ। ਉਦਣ ਦੀਆਂ ਕਚੌਰੀਆਂ ਬਣਾਈ ਤੀਆਂ, ਫਿਰ ਮਾਸੀ ਕਹਿੰਦੀ ਕਚੌਰੀਆਂ ਬਣਾ ਕੇ ਖਿਲਾਈ, ਉਹ ਵੀ ਮੈਂ ਕੈਂਸਲ ਕਰਤੀ। ਮੈਂ ਕਿਹਾ ਨਾ ਬਾਈ, ਹੁਣ ਨਹੀਂ ਬਣਾਉਂਦੀ ਹੈਗੀ, ਬਹੁਤ ਖਾ ਰਹੇ ਆ, ਕਿੰਨੇ ਦਿਨ ਹੋ ਗਏ ਲਗਾਤਾਰ। ਹਾਂ, ਦੁਖੀ ਹੋਏ ਪਏ ਆ ਕਚੌਰੀਆਂ ਖਾ ਖਾ ਕੇ, ਹਨਾ ਨਵਰੂਪ? ਕੜੀ ਚੌਲ ਖਾਏਂਗੀ ਹੈ? ਨਵਰੂਪ ਨੂੰ ਵੀ ਕੜੀ ਚੌਲ ਮੈਂ ਨਵਰੂਪ ਨੂੰ ਰਾਤ ਕਿਹਾ ਵੀ ਆਪਾਂ ਰਾਜਮਾ ਚੌਲ ਬਣਾਵਾਂਗੇ ਸਵੇਰੇ। ਨਵਰੂਪ ਤਾਂ ਹੀ ਆਈ ਤੀ ਨਾ ਸਵੇਰੇ ਸਵੇਰੇ ਵੀ ਰਾਜਮਾ ਚੌਲ ਖਾਓਗੇ। ਮੈਂ ਕਿਹਾ ਨਾ ਨਾ, ਹੁਣ ਹੈ ਹੀ ਨਹੀਂ ਰਾਜਮਾ। ਕੋਈ ਨਾ ਬਣਾ ਲਾਂਗੇ, ਸ਼ਾਮ ਨੂੰ ਬਣਾ ਲਾਂਗੇ, ਠੀਕ ਆ, ਸ਼ਾਮ ਨੂੰ ਰਾਜਮਾ ਬਣਾ ਲਾਂਗੇ। ਚੌਲ ਹੁਣ ਵੱਧ ਬਣਾ ਲਾਂਗੇ, ਉਹੀ ਚੌਲ ਫਿਰ ਸ਼ਾਮ ਨੂੰ, ਕਿਉਂਕਿ ਚੌਲ ਫਿੱਕੇ ਹੀ ਹੁੰਦੇ ਨੇ, ਖਰਾਬ ਨਹੀਂ ਕਰਦੇ ਹੈਗੇ। ਬਸ ਹੁਣ ਮੈਂ ਅੰਦਰ ਕੜੀ ਨੂੰ ਤੜਕਾ ਲਾਨੀ ਆ, ਕਿਉਂਕਿ ਇੱਧਰ ਨਾ ਮੇਰੀ ਨਾਨੀ ਨੇ ਦਿਖਾਈ ਇਹ ਵੀ ਚੁੱਲ੍ਹੇ ਬਣਾਏ ਆ, ਹੁਣ ਗਾਰਾ ਲਾਇਆ ਹੋਇਆ ਇਹਨੂੰ, ਇਸ ਕਰਕੇ ਫਿਰ ਇੱਥੇ ਤਾਂ ਹੁਣ ਇਹ ਬਾਲ ਨਹੀਂ ਸਕਦੇ, ਦੂਆ ਵੱਡਾ ਏ ਉਹ ਵੀ ਨਹੀਂ ਬਾਲ ਸਕਦੇ, ਤਾਂ ਕਰਕੇ ਫਿਰ ਅੰਦਰ ਇਹ ਕੜੀ ਨੂੰ ਹੁਣ ਤੜਕਾ ਲਾਣਾ ਪਊਗਾ। ਬੀਬੀ ਰਾਤ ਦੀ ਰਖਵਾਲੀ ਕਰ ਰਹੀ ਹੈ। ਬੀਬੀ ਮੇਰੀ ਬਹੁਤ ਅੱਛੀ ਆ, ਸਾਰਿਆਂ ਦੀਆਂ ਨਾਨੀਆਂ, ਬੀਬੀਆਂ, ਦਾਦੀਆਂ ਅੱਛੀ ਹੁੰਦੀਆਂ ਨੇ ਹਨਾ, ਸਾਰਿਆਂ ਦੀਆਂ। ਪਰ ਮੇਰੀ ਨਾਨੀ ਕੁਛ ਮੈਨੂੰ, ਮੈਂ ਵੀ ਆਪਣੀ ਨਾਨੀ ਨੂੰ ਬਹੁਤ ਪਿਆਰ ਕਰਦੀ ਹਾਂ ਬਚਪਨ ਤੋਂ।
ਚਲੋ ਜੀ, ਹੁਣ ਆਪਾਂ ਤੜਕਾ ਲਾ ਲਈਏ, ਨਹੀਂ ਲੇਟ ਹੋ ਜਾਂਗੇ, ਕਿਉਂਕਿ ਮੈਨੂੰ ਨਾ, ਮੈਂ ਚਾਹ ਪਾਣੀ ਕੁਛ ਪੀਂਦੀ ਤਾਂ ਹੈ ਨਹੀਂ, ਮੈਨੂੰ ਫਿਰ ਭੁੱਖ ਛੇਤੀ ਲੱਗਣ ਲੱਗ ਜਾਂਦੀ ਆ। ਤਾਂ ਕਰਕੇ ਹੁਣ ਭੁੱਖ ਆਹੀ ਰੋਟੀ ਪਾਣੀ ਦੀ ਲੱਗਦੀ ਹੈ, ਇਹੀ ਟਾਈਮ ਸਿਰ ਬਣ ਜੇ ਬਸ। ਅਸੀਂ ਤਾਂ ਉੱਥੇ ਟਾਈਮ ਸਿਰ ਆਪਣਾ ਰੋਟੀ ਪਾਣੀ ਦਾ ਕੰਮ ਨਿਬੇੜ ਦਿੰਦੇ ਆ। ਮਾਸੀ ਆਹੀ ਗੱਲ ਕਹਿ ਕੇ ਗਈ, ਮੈਨੂੰ ਜਦ ਸਮਝ ਆ ਗਿਆ ਤੁਹਾਨੂੰ ਹੱਕਾ ਮਾਰ। ਨਾਨੀ ਪੂਰੀ ਗੱਲਾਂ ਸੁਣਾ ਕੇ ਲੰਘ ਗਈ, ਤੁਸੀਂ ਪਿੱਛੇ ਤੇ ਆ ਜਾਂਦੇ ਹੋ ਫਿਰ।
ਕਿਹੜੀ ਨਾਨੀ?
ਆਪਣੀ ਨਾਨੀ, ਮੇਰੀ ਨਾਨੀ, ਤੁਹਾਡੀ ਸਾਸੂ ਮਾਂ। ਮੈਂ ਕਹਿ ਰਹੀ ਸੀ ਹੁਣ ਮੈਂ ਰੋਟੀ ਬਣਾ ਤਾਂ ਰਹੀ ਹਾਂ, ਰੋਟੀ ਖਾ ਲਓ ਗਰਮ ਗਰਮ, ਬਣਾਈ ਦਾ ਫਾਇਦਾ ਹੀ ਤਾਂ ਹੀ ਹੁੰਦਾ ਜੇ ਆਪਾਂ।
ਮੈਂ ਗਰਮ ਗਰਮ ਖਾ ਕੇ ਰਾਜੀ ਨਹੀਂ ਹੈਗੀਆਂ ਨੇ।
ਫਰਿੱਜ 'ਚ ਲਾ ਦਿੰਦੀਆਂ ਤੁਹਾਡੀਆਂ ਫਿਰ।
ਠੰਡੀਆਂ ਨਹੀਂ, ਮੈਂ ਕਿਹਾ ਵੀ ਗਰਮ ਨਹੀਂ ਖਾ ਕੇ ਰਾਜੀ।
ਹੋਰ ਹੋਰ ਰਾੜ ਕੇ ਖਾ ਕੇ ਰਾਜੀ ਹੋ?
ਮੂੰਹ ਥੋੜਾ ਫੂਕਣਾ। ਨਹੀਂ, ਠੀਕ ਜੀਆਂ ਹੁਣ।
ਠੀਕ ਠੀਕ ਜੀ ਆ।
ਐ ਥੋੜਾ ਮੂੰਹ ਜੀਭ ਫੂਕਤੀ।
ਨਾ ਜੀ, ਫੂਕਣ ਵਾਲੀਆਂ ਨਹੀਂ ਹੈਗੀਆਂ।
ਰੋਟੀ ਉਰੇ ਦੋ ਆਈਆਂ ਨੇ।
ਓਏ, ਹੱਥ ਨਹੀਂ ਲਾਈਦਾ।
ਇਹ ਤਾਂ ਜਦ ਪੱਕਣੀਆਂ ਬਸ ਸ਼ੁਰੂ ਹੋ ਗਈਆਂ, ਖਾਈ ਜਾਓਗੇ ਤਾਂ ਫਟਾਫਟ ਬਣੀ ਜਾਣੀਆਂ। ਹੁਣ ਖਾਣੇ ਵਾਲੇ ਤਾਂ ਬੈਠਦੇ ਨਹੀਂ ਹੈਗੇ, ਬਸ ਕੈਮਰੇ ਚੱਕੀ ਫਿਰੀ ਜਾਂਦੇ ਆ। ਦੱਸ ਵੀ ਰੋਟੀ ਖਾਓ।
ਤੁਸੀਂ ਕਹਿ ਕਿਹਨੂੰ ਰਹੇ ਹੋ?
ਮੈਂ ਕਿਹਾ ਤਾਂ ਕੀ?
ਕਿਹਨੂੰ ਕਹਿ ਰਹੇ ਹੋ?
ਮੈਂ ਤੇਰੇ ਦਾਦੂ ਨੂੰ, ਮਾਸੜ ਜੀ ਨੂੰ ਆਪਣੇ ਨੂੰ।
ਲੈ ਐ ਹੁਣ ਪਤਾ ਨਹੀਂ ਖਿਲਾਉਣਾ ਕੀ ਆ।
ਮੁਰਗਾ।
ਬਣਾਤਾ ਤਰੀ ਤਰੀ ਆਉਣ ਦੇ ਫਿਰ।
ਆਪਣੀ ਨਾਨੀ ਨੇ ਤੜਕਾ ਲਾਇਆ।
ਆਓ ਆ ਗਏ ਮੰਤਰੀ, ਰੋਟੀ ਰੋਟੀ ਵਾਲੇ ਮੰਤਰੀ।
ਆਪਣੇ ਆਪਣੀ ਮੇਰੀ ਗਿਆਨੀ ਜੀ ਨਾਨੀ ਨੇ, ਮੇਰੇ ਗਿਆਨੀ ਬੇਬੇ ਨੇ, ਬੀਬੀ ਨੇ।
ਕਿਹੜੀ ਦੇਣੀ ਆ, ਕੀ ਕੁਛ ਦੇਣਾ, ਕੀ ਨਹੀਂ ਦੇਣਾ।
ਲੈ ਕੇ ਕੀ ਆਏ ਨੇ?
ਹੂੰ।
ਮੰਤਰੀ ਨੂੰ ਕਹਿ ਦੋ ਰੋਟੀ ਬੁਲਾ ਲਓ। ਹੂੰ।
ਮੰਤਰੀ, ਕਾਹ ਨਾਲ ਖਿਲਾਉਣੀ ਆ?
ਜਿਹਦੇ ਜਿਹਦੇ ਨਾਲ ਮੰਗਣਗੇ, ਉਹਨਾਂ ਉਹਨਾਂ ਨਾਲ ਦੇ ਦੇਣੀ।
ਉਰੇ ਉਰੇ ਕਾ ਹੋਟਲ ਖੁੱਲਿਆ ਹੋਇਆ, ਇੱਕ ਸਬਜ਼ੀ ਚੱਕ ਕੇ ਰੋਟੀ ਦੇਈ ਜਾਓ।
ਹੋਟਲ ਆ ਸਾਡਾ, ਜਿਹੜੀ ਚੀਜ਼ ਦੀ ਮਨਪਸੰਦ ਆ ਉਹੀ ਖਾਓ, ਹਨਾ ਵੀ।
ਹੈ
ਮੇਰੇ ਵਰਗੇ ਪੀਜ਼ਾ ਖਾਈ ਜਾਓ ਰੋਜ਼।
ਆਹ ਕਿਉਂ ਇਕੱਠਾ ਕਰੀ ਜਾਂਦੇ ਤੂੰ?
ਹੈ
ਮੇਰੇ ਵਰਗੇ ਰੋਜ਼ ਪੀਜ਼ਾ ਖਾਈ ਜਾਓ।
ਬੀਬੀ, ਕਾਹਦੇ ਨਾਲ ਲੈਣੀ ਹੈ ਰੋਟੀ?
ਬੀਬੀ ਆਲੂ ਗਾਜਰਾਂ ਦੀ ਸਬਜ਼ੀ ਨਾਲ ਲਊਗੀ, ਹੈ ਨਾ ਬੀਬੀ?
ਚਟਣੀ,
ਹੋਰ ਕੀ ਹੈ?
ਗਾਜਰਾਂ ਦੀ ਸਬਜ਼ੀ, ਆਲੂ ਪਕੌੜੇ, ਬਸ।
ਹੂੰ। ਹੂੰ।
ਚਟਨੀ ਫਿੱਕੀ ਮਿੱਠੀ,
ਹੂੰ।
ਕੋੜੀ ਵਧੀਆ।
ਕੱਚੀ ਚਟਣੀ, ਤੜਕੀ ਹੋਈ ਚਟਣੀ।
ਪੁਦੀਨੇ ਦੀ, ਪਿਆਜ਼ਾਂ ਦੀ।
ਪਿੱਟੇ ਦੇ ਲਿਆ ਦੇ ਮੁਝੇ ਦੋ ਹੀ ਨਹੀਂ।
ਜਲਦੀ ਕਰੋ।
ਨਾ, ਮੈਂ ਬਸ ਦੇ ਦੇਣੀ ਆ।
ਉਹ ਦੇ ਬੀਬੀ ਨੂੰ ਵੀ ਪੁੱਛਿਆ, ਉਹਨੂੰ ਪੁੱਛ ਲੈ ਕੀ ਖਾਣਾ, ਕਾਹਦੇ ਨਾਲ ਖਾਣੀ ਆ ਬੀਬੀ।
ਪਿਛਲੀ ਨਾਨੀ ਨੂੰ ਵੀ ਪੁੱਛ ਲਓ।
ਉਹ ਨਹੀਂ, ਉਹ ਤਾਂ ਆਪੇ ਖਾ ਲੂ, ਜੇ ਤਾਂ ਦੁੱਧ ਨਾਲ ਦੇ ਦੋ ਚਾਹੇ।
ਮੈਂ
ਬਾਈ ਉਰੇ ਮੇਲਾ ਲੱਗ
ਹੈਂ?
ਜੀਓ ਨਹੀਂ ਕਰਦਾ ਮੇਰਾ ਖਾਣੇ ਨੂੰ।
ਕੀ?
ਜੀਓ ਨਹੀਂ ਕਰਦਾ ਮੇਰਾ ਖਾਣੇ ਨੂੰ।
ਕਾਤੇ ਬੀਬੀ ਰੋਟੀ ਖਾ ਲਾ।
ਰੋਟੀ ਨਹੀਂ ਖਾਣੀ? ਨਾ, ਖਾ ਲਈ ਇੱਕ ਅੱਧੀ।
ਜੀ ਨਹੀਂ ਕਰਦਾ ਕਦੋਂ?
ਖਾਣੀ ਬਸ ਚਟਨੀ ਨਾ ਖਾ ਲੂੰ।
ਹਾਂ, ਚਟਨੀ ਨਾਲ ਖਾ ਲਾ।
ਇੱਕ ਰੋਟੀ ਖਾਊਂ ਬਸ ਮੈਂ।
ਇੱਕ ਰੋਟੀ ਮੋਟੀ ਲਾ ਦੇ।
ਨਾ ਭਾਈ।
ਮੈਂ ਇਸ ਨੂੰ ਪਾਣੀ ਆ।
ਨਹੀਂ ਨਹੀਂ ਨਹੀਂ।
ਨਹੀਂ ਬੀਬੀ, ਮੈਂ ਪਤਲੀ ਲਾਉਂਗੀ ਤੇਰੇ ਵਾਸਤੇ, ਟੈਨਸ਼ਨ ਨਾ ਲੈ।
ਆ ਨਕਸ਼ਾ ਕਿੱਥੇ ਦਾ ਇਹ?
ਤੁਸੀਂ ਰੋਟੀਆਂ ਨਾ ਠੰਡੀਆਂ ਕਰੋ, ਮਾਸੜ ਤਾਂ ਪਹਿਲੇ ਹੀ ਕਹਿ ਰਿਹਾ ਮੇਰੇ ਫਰਿੱਜ ਚ ਲਾ ਦੋ।
ਕੁੜੀ, ਗੋਲ ਲਾ ਰੋਟੀਆਂ।
ਗੋਲ ਲਾ ਰਹੀਆਂ, ਉਹ ਫਿਰ ਆਟਾ ਠੰਡਾ ਹੋਇਆ ਵਾ।
ਆਹੋ। ਰੋਟੀ ਤੁਸੀਂ ਕਾਹਦੇ ਨਾਲ ਖਾਏਂਗੇ? ਉਹ ਤਾਂ ਜਿਹੜਾ ਮਰਜ਼ੀ ਚੀਜ਼।
ਜਾਓ ਗਾਜਰਾਂ ਨਾਲ, ਗਾਜਰਾਂ ਦੇ ਦੇ ਜਾ।
ਢਿੱਡ ਚ ਗੋਲ ਥੋੜੀ ਲਾਣੀ ਆ।
ਬੀਬੀ, ਦੱਸੋ ਤੁਸੀਂ ਕੀ ਖਾਏਂਗੇ ਹੋ? ਤੁਸੀਂ ਕੀ ਖਾਏਂਗੇ ਹੋ?
ਹਲੋ ਵੀ ਨਵਰੂਪ ਵਿੱਚ ਪਾ ਦੋ।
ਲਓ ਜੀ, ਅਸੀਂ ਹੁਣ ਰੈਡੀ ਸ਼ੈਡੀ ਹੋ ਗਏ, ਯੂਵੀ ਵੀ ਚੱਲਿਆ, ਮਾਸੀ ਘਰੇ ਰਹੂਗੀ, ਅਸੀਂ ਚੱਲੇ ਪਟਿਆਲੇ ਬੀਬੀ ਨੂੰ, ਮੇਰੀ ਨਾਨੀ ਨੂੰ ਦਵਾਈ ਦਵਾਉਣ। ਬੀਬੀ ਸਵੇਰ ਦੀ ਗਾਹ ਪਾ ਰਹੀ ਹੈ, 12 ਵੱਜ ਗਏ, 12 ਵਜੇ, 10:30 ਵਜੇ ਤੇ, ਪਰ ਬੀਬੀ 12 ਹੀ ਵਜਾਈ ਜਾ ਰਹੀ ਤੀ। ਜਾ ਕੇ ਹੁਣ ਦੇਖੋ ਗੱਡੀ 'ਚ ਬਹਿ ਗਈ, ਕਹਿੰਦੀ ਮੇਰਾ ਡਾਕਟਰ ਲੰਘ ਜੂ, ਕਹਿੰਦੀ ਮੇਰਾ ਡਾਕਟਰ। ਅੱਜ ਨਾ ਬੱਦਲਵਾਈ ਵਾਲਾ ਮੌਸਮ ਹੋ ਰਿਹਾ ਤੇ ਯੁਵਰਾਜ ਬੈਠੂਗਾ ਮੂਰੇ, ਮੈਂ ਪਿੱਛੇ ਬੈਠੂੰਗੀ ਮੇਰੀ ਨਾਨੀ ਜੀ ਕੋਲ, ਹਨਾ। ਇੱਧਰ ਆ ਕੇ ਸਾਹਮਣੇ ਤੇ ਵੀਡੀਓ ਬਣਾ। ਆ ਗੋਲੀ ਜੀ ਕਰੀ ਗਿਰੀ ਬੀਬੀ, ਤੂੰ ਚੱਕੀ ਫਿਰਦੀ ਆ?
ਨਾ, ਨਹੀਂ ਨਹੀਂ, ਇਹਨਾਂ ਦੇ ਸਿੱਟੀਆਂ ਹੋਈਆਂ ਨੇ ਤਾਂ ਤਾਂ ਹੀ ਪੈਸੀ ਲਾ ਰੱਖਿਆ ਆ ਮੁੰਡਿਆਂ ਨੂੰ ਪਹਿਲੇ ਮੂਹਰੇ ਬੈਠੂਗਾ।
ਹਾਂ, ਅੱਛਾ, ਆ ਕੀ ਆ? ਹਾਂ, ਤਾਂ ਮੂਹਰੇ ਹੀ ਬੈਠੂਗਾ ਉਹ। ਮਾਸੀ ਸਮਾਨ ਪਾ ਰਹੀ ਆ ਚ, ਸਮਾਨ ਪਾ।
ਆ ਲਓ ਫੜੋ। ਹੈ
ਚਲੋ ਜੀ, ਅਸੀਂ ਚੱਲੇ। ਬੀਬੀ ਕੱਦੀ ਕਹਿ ਰਹੀ ਮੇਰਾ ਡਾਕਟਰ ਚਲੇ ਜਾਊਗਾ, ਚੱਲੋ ਛੇਤੀ ਚੱਲੋ।
ਹੁਣ ਤਾਂ ਪਾਲਾ ਚੜਾ ਤਾ ਕੁਛ, ਮੈਂ ਨਹਾਈ ਗਈ ਆ। ਗਾਜਰਾਂ ਗੁਜਰਾਂ ਲਿਆਂਦੀਆਂ ਨੇ ਉਹਦੀਆਂ ਹੈਂ
ਹਾਂ, ਲਫਾਫਾ ਵੀ ਇੱਕ ਸਾਈਡ ਤੇ ਫਟ ਗਿਆ।
ਹੇਠਾਂ ਤੇ ਹੈ
ਨਾ ਸਾਈਡ ਤੇ ਫਟਿਆ, ਹੇਠਾਂ ਤੇ ਨਹੀਂ। ਹਾਂ ਮਾਸੜ ਜੀ, ਏਸੀ ਥੋੜਾ ਜਿਹਾ ਉਹ ਕਰ ਦੋ। ਹਾਏ ਹਾਏ, ਠੰਡ ਲੱਗ ਰਹੀ ਆ।
ਤੇਜ਼ ਪਾਲਾ ਚੜਾ ਤਾ ਕੁਛ ਨਹਾਈ ਗਈ।
ਕਿੱਥੋਂ ਬੰਦ ਕਰ।
ਕਰਦਾ। ਅੱਛਾ, ਪਹੋਆ।
ਆਉਂਦੀ ਉਸੇ ਦੀ
ਹਾਂ ਸੱਚ, ਨਰਾਤਿਆਂ ਦੇ ਪਹਿਲਾਂ ਸ਼ਰਾਧ ਆਉਂਦੇ ਹੁੰਦੇ ਆ, ਹਨਾ?
ਪੁੱਤ, ਆਉਂਦੀ ਉਸੇ ਦੀ ਮਾਰੀ ਹੋਣੀ ਨਾ ਨਾ ਉਹਦੇ ਪੋਹੇ ਦੀ ਮਾਰੀ ਉਹ ਆਉਂਦੀ ਹੋਣੀ।
ਹਾਂ, ਸ਼ਰਾਧ ਫਿਰ ਨਰਾਤੇ ਚੜਨ ਤੋਂ ਪਹਿਲਾਂ।
ਹਾਂ, ਨਹੀਂ, ਹਾਂ, ਆਉਣਾ ਨਹੀਂ ਨਾ ਦੁੱਧ ਦਾ ਤੇ ਪਿਲਾਉਂਦੇ ਆ ਪੁੱਤ ਅਸੀਂ ਬਾਹਮਣ ਨੂੰ।
ਅੱਛਾ ਅੱਛਾ, ਠੀਕ ਆ, ਸਾਰੇ ਪਿਲਾਉਂਦੇ ਨੇ।
ਸਾਰੇ ਘਰ ਪਿਲਾਉਂਦੇ ਨੇਗੇ। ਹਾਂ, ਸਾਰੇ ਘਰ ਪਿਲਾਉਂਦੇ ਅਸੀਂ, ਤਿੰਨੇ ਚਾਰੇ ਘਰ। ਉਧਰਲਾ ਲਾਣਾ ਵੀ ਪਿਲਾਉਂਦਾ ਸਾਡਾ।
ਅਸੀਂ ਦੁੱਧ ਨਹੀਂ ਪਿਲਾਉਂਦੇ, ਅਸੀਂ ਰੋਟੀ ਖਿਲਾਉਂਦੇ ਆ।
ਰੋਟੀ ਵੀ ਖਿਲਾਉਂਦੇ ਨੇ।
ਹਾਂ।
ਜਿਹੜੇ ਰੋਟੀ ਖਿਲਾਉਂਦੇ ਨੇ, ਸਾਡੇ ਤਾਂ ਦੁੱਧ ਪਿਲਾਉਂਦੇ ਹਾਂ ਅਸੀਂ ਤਾਂ।
ਅੱਛਾ।
ਦੀਵਾਲੀ ਨੂੰ ਵੀ ਦੁੱਧ ਪਿਲਾਉਣਾ ਅਸੀਂ ਨਾ, ਜਿਹੜੇ ਹੁਣ 6 ਮਹੀਨਿਆਂ ਦੀ ਮੌਸਾ ਹੋਊ, ਇਹਨੂੰ ਵੀ ਦੁੱਧ ਪਿਲਾਉਣਾ।
ਹਾਂ। ਅੱਛਾ,
ਜਿਹੜਾ ਕੋਈ ਹੋਏ ਵਗ ਗਿਆ, ਫਿਰ ਉਹ ਪਿਲਾਉਂਦਾ ਨਹੀਂ।
ਠੀਕ ਆ। ਲਓ ਜੀ, ਅਸੀਂ ਆ ਗਏ ਡਾਕਟਰ ਦੇ ਹਸਪੀਟਲ ਦੇ ਬਾਹਰ ਤੇ ਬੀਬੀ ਉੱਧਰੋਂ ਨਿਕਲ ਰਹੀ ਹੈ। ਹੁਣ ਮੈਂ ਬੀਬੀ ਨੂੰ ਅੰਦਰ ਚੱਲੀ ਐ ਦਵਾਈ ਦਵਾਉਣ ਲਈ ਲੈ ਕੇ। ਮਾਸੜ ਹੋਣੀ ਗੱਡੀ 'ਚ ਬੈਠ ਗਏ। ਹੁਣ ਬੀਬੀ ਨੂੰ ਅੱਜ ਡਾਕਟਰ ਦੇ ਦਿਖਾ ਕੇ ਆਣਾ ਏ, ਫੇਰ ਦੇਖ ਕੇ ਦਵਾਈ ਦੇਣੀ ਆ। ਚਲੋ ਜੀ, ਲੈ ਆਏ ਦਵਾਈ। ਨਾਨੀ ਉਹ ਆ ਰਹੀ ਹੈ ਹੌਲੀ ਹੌਲੀ, ਘੰਟਾ ਲੱਗ ਗਿਆ। ਬੀਬੀ ਰਸਤਾ ਨਹੀਂ ਮਿਲ ਰਿਹਾ, ਬੀਬੀ ਨੂੰ ਮੈਂ ਉੱਥੇ ਛੱਡ ਕੇ ਆ ਗਈ। ਚੱਲ ਬੀਬੀ ਬੈਠ ਆ ਜਾ, ਬੀਬੀ ਵਿਚਾਰੀ ਥੱਕ ਜਾਂਦੀ ਆ। ਚੱਲ 250, 500 ਦਾ ਫੀਸ ਦਾ ਨਹੀਂ ਹੈ, 250।
ਜਿਹੜੇ ਪਹਿਲੀ ਸਾਲ ਜਾਂਦੇ ਨੇ ਪਾਸੇ ਦੂਜੇ ਘਰੇ ਰਹਿ ਜਾਂਦੇ ਨੇਗੇ।
ਆ ਸਮਾਨ ਆ ਮਾਸੜ ਨੇ ਸਮਾਨ ਦਵਾਇਆ ਖਾਣੇ ਨੂੰ।
ਸਿੱਧੇ ਰੱਖ ਇਹਨਾਂ ਨੂੰ।
ਆ ਗੱਠਾ ਕਾਹਦੇ ਚੀਰ ਰਹੀ ਹੈ ਮਾਸੀ?
ਆਇਆ ਵੀਡੀਓ ਤਾਂ ਬਣਾ ਲਓ, ਆਪਣੀ ਤਾਂ ਬਣਾ ਲਓ, ਤਾਂ ਸਵੇਰੇ
ਆ ਦੇਖ ਲੈ, ਲੈ
ਮੇਰੇ ਕੋਲ
ਪਾਵਾਂਗੇ।
ਦੱਸ,
ਵੀਡੀਓ ਕਿੱਥੇ ਆ?
ਚੱਲ ਐਸੋ ਤੇ ਲਓ ਐਸੇ।
ਐਸੇ ਚੋਂ ਲੈ ਲਿਓ। ਆਹ ਗੱਠਾ ਕਾਹਤੇ ਚੀਰ ਰਹੇ ਹੋ?
ਮੇਰੀ ਬੀਬੀ ਨੂੰ ਮੈਂ ਸੇਵੀਆਂ ਬਣਾ ਕੇ ਦੇਣੀਆਂ ਨੇ ਦੂਈ ਨੂੰ।
ਖੜ ਜਾ ਵੀ ਉੱਥੇ ਬਣਾ ਲੈ।
ਅੱਛਾ, ਆਪਣੀ ਸਾਸੂ ਮੰਮੀ ਨੂੰ ਸੇਮੀਆਂ ਬਣਾ ਕੇ ਦੇਣੀਆਂ ਨੇ। ਲਿਆ ਬੀਬੀ।
ਦਲੀਆ ਖਦਿਆ ਕਰ, ਦਲੀਆ ਧੜਕਣਾ ਵਧਾ ਦਿੰਦੀ ਆ ਸੇਮੀਆਂ।
ਹੋਰ ਜਦ ਗਏ ਤੇ ਜਦ ਤੱਕ ਕੁਛ ਹੋਰੇ ਤਾਂ ਕੰਮ ਹੈ, ਹੁਣ ਕੁਛ ਕੰਮ ਬਦਲ ਨਹੀਂ ਗਿਆ।
ਹਾਂਜੀ। ਇਹ ਕਹਿੰਦੀ ਵੀਡੀਓ ਆਉਣ ਸਾਰ ਕਹਿੰਦੀ ਵੀਡੀਓ ਬਣਾ ਲਓ।
ਯਾਰ ਤੁਸੀਂ ਮੈਨੂੰ ਟੈਨਸ਼ਨ ਬਹੁਤ ਦਿੰਦੇ ਹੋ, ਉਹ ਨਿਆਣੇ ਹੀ ਬਹੁਤ ਦਿੰਦੇ ਨੇ ਟੈਨਸ਼ਨ ਮੈਨੂੰ।
ਆ ਦੇ
ਕਿਹਨੂੰ?
ਮੈਨੂੰ
ਦੋ ਆਪਾਂ ਰਲ ਗਏ ਟੈਨਸ਼ਨ ਦੇਣੇ ਵਾਲੇ।
ਤੈਨੂੰ ਕਾਹਦੀ ਟੈਨਸ਼ਨ ਹੋ ਗਈ?
ਇਹਨੂੰ ਵਿਚਾਰੀ ਨੂੰ ਸਾਰੇ
ਆ ਫਿਰ ਉਹ ਤੁਸੀਂ ਗਿਰੀ ਕਾਹਤੋਂ ਜਾਂਦੇ ਹੁਣ ਚਲਾਇਆ ਵੀ ਨਾਲ ਲੱਗ ਗਈ।
ਵਿਚਾਰੇ ਸਾਰੇ ਹੀ ਇਹਨੂੰ ਟੈਨਸ਼ਨ ਦੇ ਜਾਂਦੇ ਆ ਹੁਣ ਪਿੱਛੇ।
ਇਹ ਟੈਨਸ਼ਨ ਤਾਂ ਸਾਰੀ ਲੈ ਬਖਸ਼ ਵਾਲ ਦੀ ਲੈ ਲਵੇ ਚਾਹੇ।
ਮਾੜੇ ਪਈ ਮੈਂ।
ਜੇ ਤੁਸੀਂ ਹੱਥ ਜੋੜ ਕੇ ਮੰਗੋਗੇ ਤਾਂ ਦਊਗਾ ਹੀ ਅਗਲਾ।
ਹਾਂ, ਜਦ ਆਪੇ ਖੜੇ ਹੋ।
ਫਿਰ ਮੈਂ ਉਹ ਔਲੇ ਉਹ ਕਰੇ।
ਹੈ।
ਤੇ ਮੈਂ ਚਾਹ ਬਣਾ ਕੇ ਪੀਤੀ।
ਔਲਿਆਂ ਦਾ ਕੀ ਕਰਨਾ ਇਹਨਾਂ ਦਾ?
ਫਿਰ ਮੈਂ ਚੌਲ ਖਾਦੇ। ਨੀਤੂ ਨੂੰ ਇੰਨਾ ਸੋਹਣਾ ਨਾ ਗਿਫਟ ਦਿੱਤਾ ਉਹਦੀ ਸਹੇਲੀ ਨੇ।
ਹੈ, ਕੀ ਦਿਆ?
ਪਰਸ ਦਿੱਤਾ, ਇੰਨਾ ਸੋਹਣਾ ਪਰਸ ਆ। ਕਹਿੰਦੀ ਮੈਨੂੰ ਜਮਾ ਹੀ ਨਹੀਂ ਪਤਾ ਲੱਗਿਆ ਵੀ ਕੇਕ ਕਦ ਲਿਆਂਦਾ ਦੀਦੀ ਨੇ, ਕਦ ਮੇਰੇ ਵਾਸਤੇ ਪਰਸ ਲਿਆਂਦਾ ਏ। ਕਹਿੰਦੀ ਉਹ ਤੋਂ ਬਾਅਦ।
ਅਸੀਂ ਵੀ ਲਿਆਂਦਾ, ਆਹ ਦੇਖ ਨੀਤੂ ਬਰਥਡੇ ਮਨਾਇਆ ਉਹਦੇ।
ਮੈਂ ਕੁਝ ਹੋਰ ਨਾ ਯੈਸ ਕੇਕ।
ਆ ਨੀਤੂ।
ਤੂੰ ਦਹੀਂ ਭੱਲਾ ਖਾ ਲੈ।
ਦਹੀਂ ਭੱਲਾ ਤੁਸੀਂ ਨਹੀਂ ਖਾਣਾ ਕੁਛ?
ਖਾਊਂਗਾ ਮਾਸੜ ਜੀ।
ਦਹੀਂ ਭੱਲਾ ਤਿੰਨ ਜਗ੍ਹਾ ਕਰ ਲੈਣਾ ਇਹ।
ਨਾ, ਵਿੱਚੋਂ ਹੀ ਖਾਈ ਜਾਓ ਤੁਸੀਂ।
ਅਏ ਮੈਂ ਨਹੀਂ ਜੂਠਾ ਖਾਂਦਾ ਹੈਗਾ।
ਹਾਏ, ਕੀ ਹੋ ਗਿਆ? ਤੇ ਮਾਸੜ ਕਾਤੋਂ ਨਹੀਂ ਜੁੱਠਾ ਖਾਂਦਾ? ਮੈਨੂੰ ਤਾਂ ਅੱਜੇ ਪਤਾ ਲੱਗਿਆ।
ਤੇਰੇ ਗੱਤਰਾ ਹੋਇਆ।
ਉਹ ਫੋਗਿਆ ਕੁਛ ਉਹਦੇ ਚ, ਛਾਂ ਛਾਂ ਆਉਂਦੀ ਆ।
ਕੀ?
ਪਤਾ ਨਹੀਂ।
ਮਾਸੀ ਤਾਂ ਸੇਮੀਆਂ ਬਣਾ ਰਹੀ ਹੈ, ਕਹਿੰਦੀ ਅੱਜ ਮੇਰੀ ਬੀਬੀ ਨੇ ਸੇਮੀਆਂ ਮੰਗੀਆਂ ਏ। ਹੈ ਬੀਬੀ?
ਮੰਗਦੀ ਨੂੰ ਤਾਂ ਮਹੀਨਾ ਹੋ ਗਿਆ।
ਮੈਂ ਤਾਂ ਅੱਜ ਕਿਹਾ ਹੀ ਨਹੀਂ ਇਹਨੂੰ, ਹੁਣ ਅੱਜ
ਲੈ।
ਇਹਦਾ ਸੀ ਜੱਦੇ ਆਏ ਆ ਮਾਸੀ।
ਮੈਂ ਭੁੱਲ ਗਈ ਸੀ।
ਅੱਜ ਆਪੇ ਬਣਾਤੀ।
ਕਹਿੰਦੀ ਮੈਂ ਆਪਣੀ ਬੀਬੀ ਨੂੰ ਸੇਮੀਆਂ ਬਣਾ, ਮੜੇ ਪਿੱਛੇ ਨਾ ਹੋ।
ਨਾ ਮੈਨੂੰ ਪਹਿਲਾਂ ਇਹ ਦੱਸੋ ਵੀ ਬੁੜੇ ਦੇ ਕਹੇ ਤੇ ਕੌਣ ਖੀਰ ਧਰਦਾ ਹੁੰਦਾ?
ਗੱਲ ਤਾਂ ਸਹੀ ਹੈ।
ਨਾ ਜੇ ਤੁਸੀਂ ਕਹੋ ਮੈਂ ਨਹੀਂ, ਮੈਂ ਤਾਂ ਨਹੀਂ ਖਾਣਾ।
ਹਾਂ, ਕੀ ਲੈ ਕੇ ਆਏ? ਕੀ ਹੈ ਇਹ?
ਇਹ ਨੀਤੂ ਦਾ ਬਰਥਡੇ ਆ।
ਬੀਬੀ ਸਪਰਿੰਗ
ਅੱਜ ਸਾਡੇ ਨੀਤੂ ਦਾ ਬਰਥਡੇ ਤਾਂ ਨਹੀਂ ਕੁਛ ਖਿਲਾਇਆ ਬੀਬੀ।
ਹਾਂ।
ਕੀ ਹੈ ਇਹ?
ਮੈਨੂੰ ਤਾਂ ਬਰਫੀ ਉਹ ਖਿਲਾ ਦਿੰਦੀ।
ਦੋਤੀ ਦਾ ਕੁਝ ਖਵਾਇਆ ਹੀ ਨਹੀਂ ਬੀਬੀ ਨੇ।
ਬੀਬੀ, ਇਹ ਸਪਰਿੰਗ ਰੋਲ ਨੇ।
ਇਹ ਤਾਂ ਸਪਰਿੰਗ ਰੋਲ ਹੈ।
ਪੂਪੂ ਕਿੱਥੇ? ਪੂਪੂ ਨੂੰ ਬੁਲਾਓ ਬਈ।
ਇਹ ਕਹੇ ਜੀ ਮੈਂ ਦਹੀਂ ਥੋੜਾ ਜਿਹਾ ਇੱਕ।
ਹੈ।
ਚਲੋ ਬਈ, ਨੀਤੂ ਦਾ ਬਣਾ ਲਿਆ, ਮਨਾਇਆ ਹੈਪੀ ਬਰਥਡੇ।
ਪਈ ਤੀ ਹਨਾ, ਸੁੱਤੀ ਪਈ ਤੀ, ਸੁੱਤੀ ਉੱਠ ਗਈ ਹੈ।
ਨੀਤੂ ਪੂਜੀ ਦਾ ਬਰਥਡੇ ਮਨਾਇਆ, ਖਾ ਲਾ।
ਨੀਤੂ ਬੂਚੀ ਦਾ ਬਰਥਡੇ ਅੱਜ, ਨੀਤੂ ਦਾ ਬਰਥਡੇ ਆ। ਸਪਰਿੰਗ ਰੋਲ ਲਿਆਏ ਆ, ਆਹ ਕੀ ਆਇਆ ਦਹੀਂ ਭੱਲਾ ਲੈ ਕੇ ਆਏ ਆ। ਤੇ ਮਾਸਟਰ ਸੱਚੀ ਜੁੱਠਾ ਨਹੀਂ ਖਾਂਦਾ, ਉਹ ਕੱਢਤਾ ਮੈਂ।
ਫੋਟੋ ਖਿੱਚ। ਕਿਵੇਂ ਲੱਗਿਆ?
ਮੈਨੂੰ ਨੀ ਕੁਛ ਲੱਗਿਆ।
ਜਾ ਕੇ।
ਅੱਛਾ।
ਅੱਛਾ, ਮਿਲ ਕੇ ਨਹੀਂ ਆਇਆ ਆਪਣਾ ਉਹਨੂੰ?
ਕਿਹਨੂੰ?
ਭੈਣ ਨੂੰ, ਸਾਲੀ ਨੂੰ।
ਉਹ ਤਾਂ ਮਿਲਿਆ ਹੈਗਾ।
ਨੋ ਮੇਰੇ ਯਾਰ ਉਹ ਵੀ ਨਾ ਬਣ ਜਾਵੇ ਉਹਦਾ ਦਾ ਗੋਆ ਸੇਮੀਆਂ ਦਾ।
ਉਹ ਬੀਬੀ ਨੂੰ ਤਾਂ ਉਠਾ ਲਓ, ਬੀਬੀ ਨਾਲ ਕੋਈ ਫੋਟੋ ਨਹੀਂ ਹੁੰਦੀ।
ਹੂੰ।
ਬੀਬੀ ਨੂੰ ਅੰਦਰ ਵੜ ਦਿੰਦੇ।
ਉਹ ਬੀਬੀ ਦਾ ਪਹਿਲਾਂ ਪਤਾ ਕਿੰਨੇ ਦੀ ਦਵਾਈ ਆਈ?
ਬੀਬੀ ਆਪਣੀ ਦਵਾਈ ਚੈੱਕ ਕਰ ਰਹੀ ਹੈ ਬੀਬੀ। 150 ਦੀ।
250 ਉਹਨੇ ਲੈ ਲਿਆ ਹੈ।
250 ਫੀਸ ਦਾ ਹੈ।
10 ਦਿਨ ਦੀ।
ਕੀ ਚੱਕਰ ਕੀ ਹੋਇਆ?
ਕੁਛ ਨਹੀਂ ਬੀਬੀ ਕਹਿੰਦੀ ਇੱਕ ਮੇਰੇ ਜਲਨ ਹੁੰਦੀ ਆ, ਇੱਕ ਛਾਲੇ ਹੋਏ ਨੇ, ਕਹਿੰਦੀ ਮੂੰਹ ਸੁੱਕਿਆ ਹੋਇਆ।
ਉਹ ਤੇਜ਼ੀ ਤੇਜ਼ ਦੇਤੀ ਦਵਾਈ।
ਉਹਨੇ ਦੋ ਪੱਤੇ
ਉੱਥੋਂ ਦੂਜੀ ਚੁੰਨੀ ਲੈ ਲੈ ਨਵੀਂ ਹੈ, ਦੂਈ ਚੁੰਨੀ ਲੈ।
ਮੈਂ ਪਿਛੋਂ ਪਰੇ ਬਣਾ ਕੇ ਲੈਂਦੀ ਹਾਂ।
ਆ ਮੈਂ ਬਾਅਦ ਚ ਤੋਂ ਇੱਧਰ ਨੂੰ ਦੇਖਦੀ ਆ, ਟੇਢੀ ਟੇਢੀ ਆ ਪਟੀ ਪਈ ਆ ਤੇਰੀ ਚੁੰਨੀ। ਆਹ ਗਲੀਆਂ ਜਿਹੀਆਂ ਹੋਈਆਂ ਮੈਨੇ ਉਹ ਆ ਨਾ।
ਦਹੀਂ ਭੱਲੇ ਸਵਾਦ ਆ ਨਾ ਮਾਸੀ?
ਘਸ ਦਿੰਦੀ ਆ।
ਆ ਕੋਲੀ ਵੇਸਟ ਆਹ ਨਾ ਵੇਸਟ ਨਹੀਂ ਕਰਨਾ ਟੀਫਨ ਦਾ।
ਬਹੁਤ ਟੌਪ ਦੇ ਨੇ ਇਹ ਰਵੀ ਚਾਟ ਵਾਲੇ।
ਕਿਉਂ?
ਹੂੰ।
ਦਿਖਾਇਓ।
ਕਿਵੇਂ?
ਖਾ ਲਓ। ਮੈਂ ਕਿਹਾ
ਜਿਨ੍ਹਾਂ ਤੋਂ ਲੈਣੇ ਹੋ ਇਹ ਬਹੁਤ ਟੇਸਟੀ ਬਣਾਉਂਦੇ ਨੇ।
ਆ ਟੀਫਨ ਟੋਸ ਮਾਰ ਕੇ ਮੈਂ ਰੱਖ ਲੈਣਾ, ਇਹਦਾ ਢੱਕਣ ਵੀ ਆ।
ਨੀਤੂ ਕਹਿੰਦੀ ਬਹੁਤ ਵਧੀਆ ਮੈਨੂੰ ਪਰਸ ਦਿੱਤਾ ਹੈ। ਕਾਲੇ ਰੰਗ ਦਾ। ਐਵੇਂ ਆ ਛੋਟਾ ਜਿਹਾ ਕਾ ਜਿਵੇਂ ਬੁੱਕ ਜੀ ਹੁੰਦੀ ਆ, ਉਹ ਇਦਾਂ ਦਾ ਬਹੁਤ ਸੋਹਣਾ ਹੈ।
ਅੱਛਾ।
ਕਹਿੰਦੀ ਦੀਦੀ ਨੇ ਦਿੱਤਾ ਮੈਨੂੰ।
ਅੱਛਾ।
ਕਹਿੰਦੀ ਮੈਨੂੰ ਜਮਾ ਨਹੀਂ ਦਿਖਾਇਆ ਨਾ ਮੈਨੂੰ ਪਤਾ ਲੱਗਿਆ, ਦੇਖ ਲਾ ਵੀ ਇਹ ਉਹ ਆ।
ਬਹੁਤ ਸਵਾਦ ਆ।
ਸੋਆ ਚਾਪ ਕੀ ਆ ਇਹ? Spring roll. ਉਹ ਬਾਗਿਆ ਤੀ ਸੁਖਜੀਤ।
ਗਿਆ ਤੇ ਕਿਤੇ ਉਹ?
ਕਹਿੰਦੇ ਜਾਣਾ ਹੈ ਕਹਿੰਦੀ।
ਹਾਂ, ਗਿਆ।
ਬਾਗਿਆ ਤੀ। ਹਾਂ, ਮੈਂ ਦਿੱਤੇ ਨਹੀਂ ਤੇ ਆਲੂ ਉਹਨਾਂ ਨੂੰ, ਕਹਿੰਦਾ ਭਈ ਆਲੂ ਲੈ ਆਏ, ਹੁਣ ਆਪਣਾ ਜਾਓ ਆਓ।
ਉਹ ਵੀ ਦਿੱਤਾ ਸੀ ਉਹਨਾਂ ਨੂੰ।
ਗਾਜਰ।
ਤੇ ਆਲੂ ਵਿੱਚੇ ਪਾ ਦੇਣੇ ਸੀ।
ਇਹ ਤਾਂ ਬੀਬੀ ਤਾਂ ਬਹੁਤ ਰੌਲਾ ਪਾ ਰਹੀ ਥੀ।
ਹੈਂ?
ਸਬਜ਼ੀ ਭਾਜੀਆਂ ਦਾ ਹੋ ਗਿਆ ਟਾਈਮ ਸਾਡਾ ਸ਼ਾਮ ਦਾ।
ਹੂੰ
ਆ ਪਏ ਨੇ ਮੂੰਗਰੇ, ਆ ਪਈ ਹੈ ਸ਼ਿਮਲਾ ਮਿਰਚ। ਭਾਬੀ ਅੱਧ ਵਿਚਾਲੇ ਭੱਜ ਗਈ।
ਹੂੰ
ਆਹ ਦੇਖ ਲਓ, ਪਿੰਡਾਂ 'ਚ ਸਬਜ਼ੀਆਂ ਦਾ ਇਸ ਟਾਈਮ ਸਬਜ਼ੀਆਂ ਦਾ ਹਾਲ ਹੋ ਰਿਹਾ। ਮੈਂ ਚਾਕੂ ਦਿਖਾ ਰਹੀ ਹਾਂ, ਚਾਕੂ ਦਿਖਾ ਕੇ ਦੱਸ ਰਹੀ ਹਾਂ ਵੀ ਇਸ ਟਾਈਮ ਤੇ ਪਿੰਡਾਂ 'ਚ ਕੰਮ ਸ਼ੁਰੂ ਹੋ ਜਾਂਦੇ ਹੋਣੇ, ਤਕਰੀਬਨ ਸਭ ਦੇ ਘਰੇ ਕੰਮ ਸ਼ੁਰੂ ਹੋ ਗਏ, ਮਤਲਬ ਸ਼ਾਮ ਦੀ ਸਬਜ਼ੀ ਪਾਣੀ, ਰੋਟੀ ਪਾਣੀ ਦਾ, ਹਨਾ।
ਹੂੰ
ਦੁਪਹਿਰਾ ਦੁਪਹਿਰਾ ਕੱਟ ਲਿਆ, ਹੁਣ ਸੋ ਕੇ ਕੱਟ ਲਿਆ, ਰੋ ਕੇ ਕੱਟ ਲਿਆ, ਜਿਵੇਂ ਮਰਜ਼ੀ ਕੱਟ ਲਿਆ, ਪਰ ਹੁਣ ਸ਼ਾਮ ਨੂੰ ਕੰਮਾਂ ਦਾ ਹੋ ਗਿਆ ਟਾਈਮ ਆਪਣਾ। ਨਾਨੀ ਉਧਰ ਚੀਰ ਰਹੀ ਹੈ ਆਲੂ, ਤਾਂ ਭਾਬੀ ਆਪੇ ਪਾ ਲੂਗੀ।
ਹੂੰ ਉੱਪਰ ਰੱਖ ਦੇ, ਔਖੀ ਖਾ ਜੂਗਾ।
ਹਾਂ, ਤੇ ਭਾਬੀ ਨੂੰ ਉਧਰ ਹਾਕ ਵੱਜ ਗਈ ਤੀ, ਭੱਜੀ ਗਈ, ਕਿਉਂਕਿ ਚਾਰੇ ਪਾਸੇ ਦੇਖੋ ਵਿੱਚ ਡੰਗਰਾਂ ਦਾ ਹੁੰਦਾ ਵਿੱਚ ਉਹਦਾ, ਤੇ ਉਧਰ ਬੀਬੀ ਫਿਰ ਰਹੀ ਹੈ।
ਡੰਗਰ ਖੜੇ ਨੇ।
ਬੀਬੀ, ਮੈਂ ਲੈ ਆ ਰਹੀ ਹਾਂ ਸਬਜ਼ੀ।
ਹੈਂ?
ਬੀਬੀ ਮੈਨੂੰ ਕੱਦੀ ਕਹਿ ਰਹੀ ਵੀ ਸਬਜ਼ੀ ਚੱਕ ਲਿਆ।
ਕੀ ਹੋ ਗਿਆ?
ਬਹੁਤ ਗੁੱਸੇ ਹੋ ਰਹੇ ਨੇ ਪਾਪਾ ਮੰਮੀ।
ਕਿਉਂ?
ਪਤਾ ਨਹੀਂ।
ਚੱਲ ਕੋਈ ਨਾ।
ਕੀ ਹੋ ਗਿਆ?
ਕੁਛ ਨਹੀਂ, ਕੋਈ ਕੰਮ ਆ ਰਹੀ ਹੈ।
ਉਸਕੇ ਗਰਬਲ ਗਰਬਾ ਲਾ, ਗਰਬਾ ਲਾ ਉਸਕੇ।
ਚੱਲ ਬੀਬੀ, ਬੀਬੀ ਚੱਲ।
ਚੱਲ ਚੱਲ ਚੱਲ, ਆਉਣੀ ਮੈਂ ਮੱਥਾ ਕਰਾਂ।
ਅੱਛਾ।
ਮੈਨੂੰ ਤਾਂ ਇਹੀ ਲੱਗਿਆ ਵੀ ਦਰਸ਼ਨ ਨੇ ਹਾਕ ਮਾਰੀ ਇੰਨੇ ਗੁੱਸੇ ਜਿਹੇ ਚ, ਉਹ ਤਾਂ ਉੱਪਰ ਮਾਰਦੇ ਨੇ।
ਹਾਂ।
ਮੈਂ ਜਾ ਕੇ ਕਿਹਾ, ਮੈਂ ਦਰਸ਼ਨ ਕੀ ਆ?
ਹੋਰ ਮੈਂ ਤੈਨੂੰ ਤਾਂ ਹੀ ਕਹਿ ਰਹੀ ਤੀ।
ਕਹਿੰਦਾ ਕੀ ਆ?
ਹੈਂ?
ਉਹ ਤੁਸੀਂ ਹਾਕ ਨਹੀਂ ਮਾਰੀ। ਕਹਿੰਦਾ ਮੈਂ ਕਦ ਮਾਰੀ ਆ?
ਹਾਂ, ਆ ਕਹਿੰਦੀ ਪਾਪਾ ਗੁੱਸੇ ਹੋ ਰਹੇ ਨੇ।
ਮੈਂ ਤੈਨੂੰ ਤਾਂ ਹੀ ਕਹਿ ਰਹੀ, ਮੈਂ ਮੈਨੂੰ
ਮੈਨੂੰ ਐਂ ਹੋ ਲੱਗਿਆ ਵੀ ਮਾਰ।
ਆਵਾਜ਼ ਹੈ ਨਹੀਂ ਸੀ ਦਰਸ਼ਨ ਦੀ।
ਆਏ ਮੈਨੂੰ ਤਾਂ ਲੱਗਿਆ ਵੀ ਚੀਕ ਜੇ ਕੇ ਆਵਾਜ਼
ਕੀ ਜੀ?
ਭਾਬੀ ਨੂੰ ਭੁਲੇਖਾ ਲੱਗਿਆ ਵੀ
ਮਾਰੀ ਆ।
ਮੈਂ ਕਿਹਾ, ਮੈਂ ਕਿਹਾ ਦਰਸ਼ਨ ਦੀ ਹਾਕ ਨਹੀਂ ਹੈਗੀ ਇਹ।
ਦਰਸ਼ਨ ਵੀਰੇ ਨੇ ਮਾਰੀ ਆ। ਹਾਂ।
ਉਹ ਮੈਨੂੰ ਵੀ ਇੱਧਰੋਂ ਹੀ ਆਵਾਜ਼ ਆਈ ਆ।
ਨਹੀਂ, ਮੈਨੂੰ ਐ ਲੱਗਿਆ ਵੀ ਮਨਦੀਪ ਕੌਣ ਆਇਆ ਭਾਈ।
ਹਾਂ, ਨਾ ਨਾ, ਉਹਨੇ ਤਾਂ ਨਾਂ ਲਿਆ ਹੀ ਨਹੀਂ। ਉਹ ਮਿਸਤਰੀ ਨੂੰ ਉੱਪਰ ਉਹਨਾਂ ਨੂੰ ਹਾਕ ਮਾਰੀ ਤੀ।
ਆ ਨਬੂ ਦਾ ਨਹੀਂ ਜੀ ਲੱਗਦਾ ਸਾਡੀ ਦਾ।
ਹੋ ਗਈ ਸਟਾਰਟ।
ਕਹਿੰਦੀ ਮੈਂ ਬੋਰ ਹੋ ਗਈ। ਆ ਦੇਖੋ, ਆ ਦੇਖੋ।
ਨੀਤੂ ਵੀ ਬੋਰ ਹੋ ਰਹੀ ਹੈ, ਨੀਤੂ ਦੀ ਭੂਆ ਵੀ ਬੋਰ ਹੋ ਰਹੀ ਹੈ, ਯਾਨੀ ਕਿ ਮੈਂ। ਅਸੀਂ ਕਹਿ ਰਹੇ ਹਾਂ ਵੀ ਚੱਲ ਇੱਧਰ ਨੂੰ ਸਕੂਟਰੀ ਚੱਕ ਲੈ ਇੱਧਰ ਨੂੰ।
ਨੀਤੂ ਵੀ ਬੋਰ ਹੋ ਰਹੀ ਹੈ, ਨੀਤੂ ਦੀ ਭੂਆ ਵੀ। ਉਹ ਕੌਣ?
ਨਾ ਆਹ ਸੌਰੀ, ਆਹ ਨਵਰੂਪ। ਮੈਂ ਭੁੱਲ ਕੇ ਨੀਤੂ ਲੈ ਦਿੰਦੀ ਆ ਨਾਮ, ਨੀਤੂ ਮੂੰਹ ਚੜਿਆ ਹੋਇਆ ਨਾ। ਨਵਰੂਪ ਵੀ ਬੋਰ ਹੋ ਰਹੀ ਹੈ, ਨਵਰੂਪ ਦੀ ਭੂਆ ਵੀ ਬੋਰ ਹੋ ਰਹੀ ਆ। ਮੈਂ ਕਿਹਾ ਸਕੂਟਰੀ ਚੱਕ ਦੇ, ਮੈਂ ਜਹਾਜ਼ ਤਾਂ ਚੱਲਦਾ।
ਐਡੇ ਐਡੇ ਹੋਣਗੇ ਇਹ।
ਕੱਟ ਦੋ ਬੀਬੀ ਜਿਹੜੇ ਵੱਡੇ ਨੇ।
ਬਸ।
ਉਹ ਬੜੇ ਬੜੇ ਨੇ।
ਹਾਂ।
Thank
ਭਾਬੀ ਉਹਨਾਂ ਨੇ ਬਣਾਣੇ ਅੱਜ ਮੂੰਗਰੇ, ਹੈ ਨਾ ਭਾਬੀ? ਤੁਹਾਡੇ ਘਰ ਦੀ ਲੱਗ ਰਹੇ ਆ।
ਨਾ ਘਰ ਨਹੀਂ ਲੱਗੇ ਵੇ।
ਨਹੀਂ ਹੈ।
ਮੂੰਗਰੇ ਆ ਇਹ।
ਹਾਂ ਵੀ ਬਾਏ ਨਹੀਂ ਹੁੰਦੀ।
ਬੀਬੀ ਤੂੰ ਇੱਧਰ ਆ, ਪੈਂਦਾ ਨਾ ਤੋੜਦੀ ਬੀਬੀ ਤੂੰ।
ਸਾਰੇ ਹੀ ਪੱਕੇ ਪਾਪਾ ਜੀ ਨੇ ਲਿਆਂਦੇ ਜਿਹੜੇ ਸਾਰੇ ਹੀ ਪੱਕੇ ਨਿਕਲੇ ਜੀ ਤੁਹਾਡੇ ਵਾਲੇ ਤਾਂ।
ਨਹੀਂ ਬੀਬੀ ਤੂੰ ਇੱਧਰ ਆ, ਪੈਂਦਾ ਤੇ ਨਾ ਪੈਂਦਾ ਤੇ ਨਹੀਂ ਬੈਠੇ ਕਰਦੇ।
ਕੱਚੇ ਕੱਚੇ ਹੈ ਨਹੀਂ ਸੀ ਉੱਥੇ।
ਮੈਂ ਤਾਂ ਕੱਚੇ ਤੋੜੇ ਉੱਪਰ ਉੱਪਰੋਂ ਆਪਣੇ
ਅੱਛੇ ਮੰਜੇ ਤੇ ਬੈਠ ਬੀਬੀ ਤੂੰ
ਤਾਂ ਸਾਰੇ ਪੱਕੇ ਪਏ ਨੇ, ਆ ਦੇਖੋ।
ਹੈਂ?
ਮੈਂ ਤਾਂ ਉਹੀ ਨਿਕਲੇ ਨੇ ਥੋੜੇ ਜਿਹੇ ਬਸ।
ਹੈ।
ਆਹ ਕੀ ਕਰਨ ਲੱਗਿਆ ਵਾਂ? ਉਹੀ ਆਲੂ ਵੱਧ ਪਾ ਦੂੰਗੀ, ਹੋਰ ਕੀ ਆ।
ਮੈਂ ਤਾਂ ਗੱਲ ਤੋਂ ਸਮਝ ਨਹੀਂ ਲੱਗੀ ਤੇਰੀ।
ਆਓ ਪਿਆ। ਪਿੰਡਾਂ 'ਚ ਸ਼ਾਮ ਨੂੰ ਸਬਜ਼ੀਆਂ ਭਾਜੀਆਂ ਨਾਲ ਛੱਡ ਜਾਂਦਾ, ਦੇਖ ਲਓ ਹਨਾ, ਰੋਟੀ ਪਾਣੀ। ਬੀਬੀ।
ਆਹ ਤਾਂ ਬਹੁਤ ਨੇ, ਆਹ ਤਾਂ ਬਹੁਤ ਨੇ।
ਗਗਨ, ਤੇਰੀ ਨਾਨੀ ਗਲਤ ਬੈਠੀ ਆ।
ਹਨਾ, ਮੈਂ ਤਾਂ ਹੀ ਗੱਲ ਬੀਬੀ ਉਧਰ ਨੂੰ ਬੈਠ ਸਿੱਧੀ, ਬੀਬੀ ਤੂੰ ਉਧਰ ਨੂੰ ਬੈਠ।
ਕੀ ਕਰਦੇ?
ਬਸ ਐ ਬਹਿ ਜਾ ਬਸ, ਲੈ ਫੜ, ਹੁਣ ਚੀਰੀ ਜਾ ਲੈ।
ਲੈ ਲੈ।
ਮੈਂ ਐ ਤਾਂ ਸਿੱਧੀ ਜਾਈ, ਮੈਂ ਚੀਰੀ ਜਾਊਂਗੀ, ਤੂੰ ਛਿੱਲੀ ਜਾਈ, ਠੀਕ ਆ? ਆਲੂ।
ਆਲੂ ਚੀਰਨਾ ਪਹਿਲਾਂ।
ਆਲੂ ਛਿੱਲ ਦੋ।
ਆ ਸਾਰੀ ਮਿਰਚਾਂ ਕੀ ਕਰਨੇ ਵਾਲੇ?
ਸਾਰੀਆਂ ਹੀ ਪਾ ਲਓ, ਸਾਰੀਆਂ ਸਾਰੀਆਂ ਪਾ ਲਾਂਗੇ।
ਕੀ ਗੱਲ?
ਐਨੀ ਆ ਸੁੰਗੜ ਕੇ ਮਾੜੀ ਜਿਹੀ ਬਣ ਜਾਂਦੀ ਆ ਸਬਜ਼ੀ ਸੁੱਕੀ।
ਹਾਂਜੀ।
ਸਿੰਗਰੀ ਨਹੀਂ ਜਮਾ ਵੀ ਸੋਹਣੀ ਲੱਗਦੀ, ਮੂੰਗਰੇ ਬਹੁਤ ਵਧੀਆ ਲੱਗਦੇ ਆ ਹਨਾ।
ਕੱਟ ਲਾ।
ਨਾ ਆਈ ਚ ਸਮਾਂ ਬਾਈ ਨਹੀਂ ਹੁੰਦੀ। ਆਈ ਚ ਇਹਨਾਂ ਚ ਵੀ ਬਾਈ ਨਹੀਂ ਹੁੰਦੀ।
ਨਾ।
ਫੋਨਾਂ 'ਚ ਮੇਰੀ ਭਤੀਜੀ ਦੱਸ ਰਹੀ ਸੀ, ਕਹਿੰਦੀ
ਫਟਾਫਟ ਕੱਟ ਦੋ, ਫਟਾਫਟ ਕੱਟੀਏ।
ਗਾਗੇ ਲੈ ਰਹੇ ਕੰਨੀ ਕੋਈ ਭਾਜੀ ਚੀਰੇ ਚ।
ਦੋ ਦੋ ਸਬਜ਼ੀਆਂ ਬਣ ਰਹੀਆਂ ਨੇ, ਆਲੂ ਸ਼ਿਮ, ਸਾਰੀ ਸਬਜ਼ੀਆਂ 'ਚ ਆਲੂ ਆਲੂ ਆਲੂ। ਬੀਬੀ ਆਲੂ ਬੈ ਕਰਦੇ ਨੇ ਹਨਾ।
ਆਲੂ ਸਬਜ਼ੀ ਦਾ ਰਾਜਾ।
ਆ ਨਹੀਂ ਕਰਦੇ ਹਾਂ।
ਆ ਡਾਇਮੰਡ ਆਲੂ ਹੈ। ਬੀਬੀ ਤੈਨੂੰ ਆਲੂ ਪਸੰਦ ਆਏ ਆਹ?
ਆ ਤਾਂ ਪਸੰਦ ਨੇ।
ਆਲੂ ਬੀਬੀ ਨੂੰ ਬਹੁਤ ਪਸੰਦ ਆਏ ਆਹ। ਨਾ ਲੈ, ਚਾਕੂ ਮਾਰਨ ਦੀ ਕੀ ਲੋੜ ਹੈ? ਉੱਥੇ ਜਿਹੜੇ ਹਰਦਾਸਪੁਰ ਆਂਦੇ ਨਹੀਂ ਹੈਗੇ ਉਹ ਵੇਚਣ ਭਾਬੀ, ਉਹ ਇੱਕ ਵਾਰੀ ਕਹਿ ਰਹੇ ਤੇ ਕਹਿੰਦੇ ਡਾਇਮੰਡ ਆਲੂ ਹੈ।
ਡਾਇਮੰਡ ਆਲੂ, ਇਹ ਡਾਇਮੰਡ ਆਲੂ ਸਭ ਤੋਂ ਵਧੀਆ ਮੰਨਿਆ ਜਾਂਦਾ।
ਸਾਡੀ ਨਿਕਲ ਗਈ ਹਾਸੀ ਵੀ ਡਾਇਮੰਡ ਆਲੂ ਕਿਤੇ ਵੀ ਹੀਰੇ ਵਾਲੇ ਆਲੂ ਐ ਵੀ ਮਹਿੰਗਾ ਵਿਕਦਾ।
ਨਹੀਂ, ਇਹ ਡਾਇਮੰਡ ਆਲੂ
ਮਹਿੰਗਾ ਵਿਕਦਾ ਫਿਰ ਉਹ ਇੱਕ ਲਾਲ ਇੱਕ ਡਾਇਮੰਡ।
ਅੱਛਾ।
ਇਹ ਮਹਿੰਗਾ।
ਇਹਦੀ ਕੁਆਲਿਟੀ ਦਾ ਫਰਕ ਹੈ ਨਾ, ਕੁਆਲਿਟੀ ਵਧੀਆ ਹੁੰਦੀ ਹੈ ਡਾਇਮੰਡ।
ਲਾ ਅਸੀਂ
ਇਹ ਚ ਪਾਇਆ
ਅਸੀਂ ਲਾਲ ਤਾਂ ਲੈ ਆਏ ਭੂਆ ਉਹਨਾਂ ਤੇ।
ਰੋਟੀ ਪਕਾ ਲਾ, ਮਜਾਲ ਆ ਇੱਥੋਂ ਨਿਕਲ ਜਾ।
ਹਾਂ, ਅਸੀਂ ਲਾਲ ਤਾਂ ਭੂਆ ਉਹਨਾਂ ਤੇ ਲੈ ਆਏ, ਡਾਇਮੰਡ ਨਹੀਂ ਪਰ ਲਏ, ਦੂਏ ਲਵਾਂ ਬਾਅਦ ਚ ਲਵਾਂਗੇ ਡਾਇਮੰਡ।
ਕਿਹੜੀ ਭੂਆ ਨੂੰ ਚੱਲਿਆ?
ਇਹ ਜਸਪਾਲ ਦੀ ਭੂਆ ਤੋਂ।
ਅੱਛਾ ਅੱਛਾ।
ਇੱਥੇ ਤੇ ਲਾਲ ਆਲੂ ਲਿਆਏ ਤੇ।
ਫਰੀ ਆਇਆ।
ਹਾਂਜੀ ਨੇ ਵੀ ਕਹਤਾ ਬੱਲੀ ਵਾਂਗੂ ਉਹ ਔਖੀ ਜੀ ਨਹੀਂ ਰਹਿੰਦੀ।
ਉਹੀ ਆ।
ਬਈ ਦੋਨੇ ਇੱਕ ਦੂਏ ਦੀ ਗੱਲ ਨਾ ਸੁਣੋ, ਫਿਰ ਪਤਾ ਲੱਗੂ ਕੁੜਮਣੀਆਂ ਕੁੜਮਣੀਆਂ ਨੇ ਕਿਵੇਂ ਖੜਕਦੀਆਂ। ਹੈਂ? ਤੂੰ ਕੀ ਕਹਿ ਰਹੀ ਹੈ? ਇਸ਼ਾਰੇ ਨਾਲ ਕਿ ਬੋਲ ਕੇ ਦੱਸ ਹੈ।
ਐਤਕੀ ਸਾਡੇ ਵਿਹੜੇ 'ਚ ਕਹਿੰਦਾ ਉੱਥੇ ਕੁੱਤੀ ਸੂਈ।
ਅੱਛਾ ਲੈ ਵੀ ਮਾਸੀ ਹੋਣੀ ਜਿੱਥੇ ਦੇ ਅਸੀਂ ਕੱਪੜੇ ਲਿਆਨੇ ਆ, ਹਮੇਸ਼ਾ ਵੀਡੀਓ ਪਾਉਂਦੇ ਆ, ਉੱਥੇ ਤੇ ਅੱਜ ਮਾਸੀ ਹੋਣੀ ਬੱਸ ਚੜ ਕੇ ਕੱਪੜੇ ਲੈ ਕੇ ਆਈਆਂ। ਆ ਕਿੰਨੇ ਦਾ ਹੈ ਮਾਸੀ?
ਆ ਸੂਟ ਆਹਾ 400 ਉੱਤੇ।
ਉਹ ਚੱਕ ਲਈ ਨਵਰੂਪ ਰਾਣੀ।
50 ਰੁਪਏ ਉੱਤੇ।
ਆ ਇੱਥੇ ਰੱਖ ਦੇ ਕੁਰਸੀ ਤੇ।
ਆਹ ਰੱਖਿਓ ਪਹਿਲਾਂ, ਆਹ ਦੇ।
ਆ ਕਿੰਨਾ ਸੋਹਣਾ ਸੂਟ ਹੈ ਗੁਲਾਬੀ, ਹਨਾ? ਆ ਥੱਲੇ ਵਾਲਾ ਵੀ।
ਇਹ ਮੇਰਾ, ਇਹ ਮੇਰਾ।
ਜੇ ਮੈਨੂੰ ਪਸੰਦ ਆ ਗਿਆ ਇੱਕ ਮੈਂ ਲੈ ਲਾਂ। ਹੁਣ ਅੱਡੀ ਦੂਰ ਗਰਮੀ 'ਚ ਕੌਣ ਜਾਊਗਾ?
ਤੂੰ ਮਟਰ ਪਨੀਰ ਨਹੀਂ
ਸਾਡੀ ਮੰਮਾ ਦੇ ਨੇ ਸਾਰੇ ਉਹ ਆਹ ਸੂਟ।
ਫਿਰ ਦੇਣਾ ਨਹੀਂ ਹੈ।
ਵੀਡੀਓ ਤੋਂ ਲਾ ਦੇ ਮੈਨੂੰ ਕਢਾਵਾਂ।
ਮਾਸੀ ਉਹਦੇ ਬਣਾ ਰਿਹਾ।
ਚੱਲ ਮੇਰੇ ਵਾਲੇ ਚ ਕਰਦੀ ਥੋੜੀ।
ਠੀਕ ਆ ਮਾਸੀ, ਆ ਕਿੰਨੇ ਦਾ ਆ?
ਮੇਰਾ ਆਹਾ 50 ਰੁਪਏ ਉੱਤੇ ਆ।
ਇਹਨੂੰ ਪਤਾ।
6th ਚ।
ਇਹ 450 ਦਾ ਹੈ।
ਇਹ 450 ਦਾ। ਆਹਾ ਆ ਇਹਦਾ ਰੰਗ ਸੋਹਣਾ ਏ, ਇਹਦਾ ਰੰਗ ਸੋਹਣਾ ਏ।
ਹੁਣ ਕਿਹੜੀ ਕਲਾਸ ਚ ਤੀ ਤੂੰ?
5th ਚ। 300 ਦਾ।
ਹੁਣ 6th ਚ ਹੋ ਗਿਆ।
ਆ 300 ਦਾ, ਆ 400 ਦਾ।
ਆਹ ਸੂਟ ਐਸਾ
ਇਹਨੂੰ ਲਾਈਨਿੰਗ ਲੱਗੂਗੀ, ਇਹਨੂੰ ਲਾਈਨਿੰਗ
ਮੇਰਾ ਨਹੀਂ।
ਹਾਂ, ਆਹ ਤਾਂ ਗੁਗਨੀ ਦਾ।
ਅੱਛਾ।
ਤੂੰ ਕਿੰਨੇ ਸਾਲ ਦਾ?
ਅੱਜ ਦੋ
13ਵਾਂ ਗਿਆ।
ਲੱਗ ਇਹ
ਮੈਨੂੰ ਪਹਿਲਾਂ ਪਤਾ।
ਇਹ ਕਿੰਨੇ ਦਾ ਆ?
ਇੱਕ ਹੈ।
ਹਾਂ, ਕਿੰਨੇ ਦਾ ਆ? ਕਿੰਨੇ ਦਾ ਆ?
ਇਹ ਉਹ ਪਤਾ ਨਹੀਂ ਇਹਦਾ ਨੀ ਮੈਨੂੰ ਪਤਾ।
ਅੱਛਾ, ਐਵੇਂ ਐਵੇਂ।
ਐਵੇਂ ਐਵੇਂ ਐਵੇਂ।
ਹਾਂ, ਇਹ ਵਾਲੀ ਭਾਸ਼ਾ ਦੱਸ ਇਹਨੂੰ।
ਚੱਲ ਕੋਈ ਨਾ।
ਮੈਨੂੰ ਨਹੀਂ ਪਤਾ ਹੈਗਾ।
ਕਰ ਮਾਰ।
ਆਹ 400 ਦਾ ਹੋ, 500 ਦਾ ਹੋਇਆ।
ਨਹੀਂ, ਇਹ 450 ਦਾ।
ਇਹ 450 ਦਾ।
ਇਹ 450।
ਆਹ 450 ਦਾ।
ਇਹਦਾ ਤਾਂ ਮੈਨੂੰ
ਇਹਨੂੰ ਤਾਂ ਲਾਈਨਿੰਗ ਲੱਗੂਗੀ।
ਤੇ ਆਹ ਆਹ 300 ਦਾ ਹੈ।
ਇਹ ਵਾਲਾ ਦੱਸਤਾ। ਇਹ ਚੁੰਨੀ 200।
ਉਹ ਤਾਂ ਮੈਨੂੰ ਪਤਾ।
ਤਾਂ ਇਹਦੇ ਤਾਂ ਪਤਾ ਹੈ।
ਇਹਦਾ ਆਹ ਸੂਟ।
250। ਇਹ ਮਾਸੀ, ਐਤਕੀ ਚੁੰਨੀਆਂ 'ਚ ਫਰਕ ਨਹੀਂ ਹੈਗਾ?
ਐਤਕੀ ਹੈ।
ਹਨਾ, ਫਰਕ ਹੈ ਨਾ, ਅੱਗੇ ਤਾਂ ਪਲੇਨ ਜੀਆਂ ਹੁੰਦੀਆਂ ਨੇ। ਨਾ ਮੈਂ ਤਾਂ ਜਾਣ
ਮੇਰੇ ਕਣੀ ਕਿਉਂ ਦੇਖ ਕੇ ਕਹਿ ਰਹੀ ਹੈ? ਮੈਨੂੰ ਪਤਾ ਹੀ ਨਹੀਂ ਹੈਗਾ।
ਮੈਨੂੰ ਲੱਗਿਆ ਕਿਤੇ ਤੁਸੀਂ ਲੈ ਕੇ ਗਏ ਉਹਨਾਂ ਨੂੰ ਉੱਥੇ।
ਆਂਟੀ, ਇਹਦੇ 330 ਜਾਂ ਫਿਰ 350 ਜਾਂ ਹੀ ਸੀ ਇਹਦਾ।
ਹਾਂ ਬਸ।
ਆ ਕਿਹਦਾ?
350 ਦਾ ਆਹ।
ਤੁਹਾਡਾ?
ਕੁੜੇ, ਆਹ 350 ਦਾ।
ਅੱਛਾ, 350 ਦਾ। ਨਵਰੂਪ ਨੂੰ ਕਿਵੇਂ ਪਤਾ?
ਘਰ ਪਾਉਣ ਨੂੰ ਮੈਂ ਉੱਥੇ ਹੀ
ਇਹ ਮੰਮੀ ਦੱਸ ਰਹੀ ਸੀ, ਮੰਮੀ ਕੋਲ ਸੀ ਨਾ।
ਲੈ ਮਾਸੀ, ਤੂੰ ਆਪਣੇ ਸੂਟ ਫੜ ਨੇ।
ਯਾਰ, ਆਹ ਸੂਟ ਆਪਾਂ ਨੂੰ ਉਦੋਂ ਤਾਂ ਮਿਲੇ ਨੀ ਜਦ ਆਪਾਂ ਗਏ ਸੀ।
ਆਪਣੇ ਫੜ। ਦੂਈ ਮਾਸੀ, ਆਹ ਸੂਟ ਨਹੀਂ ਦਿਖੇ ਤੇ ਹਨਾ?
ਨਾ।
ਉਸ ਕਾਨੂੰ ਵੈਰਾਈਟੀ ਬਦਲਦੀ ਰਹਿੰਦੀ ਉਹਨਾਂ ਦੀ।
ਆਹ ਸੂਟ ਅੱਡ ਰੱਖ ਆਪਣਾ।
ਆਹ ਰੱਖ, ਆਹ ਵੈਰਾਈਟੀ ਬਦਲਦੀ ਰਹਿੰਦੀ ਹੈ। ਆਹ ਸੋਹਣਾ।
ਇਹ ਮੰਮਾ ਦਾ ਇਹ ਸੀ ਨਾ, ਇਹ ਵਾਲਾ ਇਹ ਮੰਮਾ ਦਾ ਹੋਊਗਾ।
ਉਹ ਥੱਲੇ ਵਾਲਾ ਵੀ ਵਧੀਆ ਏ।
ਇਹ ਤਾਂ ਮੇਰਾ।
ਤੇਰਾ ਕਿੱਧਰ ਦੇ ਹੋ ਗਿਆ?
ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ।
ਆ ਵੀ ਸੂਟ ਬਹੁਤ ਸੋਹਣਾ।
ਕਿੰਨੇ ਦਾ ਆ ਨਵਰੂਪਾ, ਕਿੰਨੇ ਦਾ ਆ?
ਇਹ ਪਤਾ ਨਹੀਂ।
ਤੀਵੀਆਂ ਲੈ ਜੁੱਤੀਆਂ ਸੂਟ।
4, 350 ਦਾ, 400 ਦਾ ਹੋਊ,
400 ਦਾ। ਹਾਂ,
ਇਹ 300 ਦਾ ਫਿਰ
450 ਦਾ ਲਾ ਲਓ।
ਇਹ ਪਿਓ ਇੰਨਾ ਵਧੀਆ ਕੱਪੜਾ, ਸੌਫਟ ਮਸਲੀਨ ਦਾ ਸੂਟ ਲੱਗ ਰਿਹਾ ਹੈ ਮੈਨੂੰ।
400 ਦੇ ਵਿਚਾਲੇ ਵਿਚਾਲੇ ਆ। ਇਹ
ਮਸਲੀਨ ਦਾ ਇਹ ਬਹੁਤ ਸੋਹਣਾ ਹੈ। ਉੱਥੇ ਤੇ ਲਿਆਇਆ ਜਿੱਥੇ ਹਮੇਸ਼ਾ ਤੁਹਾਨੂੰ ਵੀਡੀਓ ਜਾਂਦੀ ਹੁੰਦੀ
ਇਹ ਮੰਮਾ ਦਾ 500 ਦਾ ਆ, 500।
ਇੱਕ ਆ ਏ,
ਆ।
ਇਹ ਮੰਮਾ ਦਾ 500 ਦਾ ਆ।
ਆਹ ਇੱਕ
ਇਹ ਮੰਮਾ ਦਾ
ਇੱਕ ਆਹ
ਆਪ ਤਾਂ ਚਾਹੇ ਹੇਰਾ ਫੇਰੀ ਵੀ
500 ਦਾ।
ਇਹ
ਹੋ ਜਾਵੇ।
ਆ, ਇਹ ਆ ਏ ਰੇਸ਼ਮੀ ਜਿਹਾ ਮੈਨੂੰ ਲੱਗਦਾ ਵਿੱਚ
ਰੇਸ਼ਮੀ ਚ ਲੱਗਦਾ
ਨਾ ਤੇ
ਧਾਗਾ ਸਿੰਥੈਟਿਕ।
ਨਾ। ਆਹ ਠੀਕ ਹੈ, ਆ ਲੱਗਦਾ ਸਿੰਥੈਟਿਕ।
ਇਹ ਮੇਰਾ 310 ਦਾ ਆ।
ਆ ਜ਼ਿਆਦਾ ਸੋਹਣਾ ਹੈ।
310 ਇਹ ਮੇਰਾ।
ਹਾਂ, ਇਹ ਗਗਨੀ, ਇਹ ਕਾਟਨ ਜਿਹਾ ਹੈ।
ਇੱਧਰ ਹੋ, ਇੱਧਰ ਹੋ, ਇੱਧਰ।
ਆਹ ਕਾਟਨ ਆ, ਆਹ ਕਾਟਨ ਆ, ਕੈਮਰਿਕ ਆ ਇਹ।
ਆ ਵੀ ਸੋਹਣਾ ਹੈ, ਆ ਵੀ ਸੋਹਣਾ ਹੈ। ਕੈਮਰਿਕ ਆ।
ਦੇਖ ਨਾ, ਕੱਪੜੇ ਵਧੀਆ ਨੇ,
ਆ ਕੈਮਰਿਕ ਕੋਟਨ ਹੈ। ਕੈਮਰਿਕ ਕੋਟਨ ਦੇ ਉੱਥੇ ਸੂਟ 3.25, 3, ਮਤਲਬ 350-300 ਤੱਕ ਮਿਲ ਜਾਂਦੇ ਨੇ ਬਸ, ਜਿਹੜੇ
ਤਾਂ ਵਧੀਆ ਨੇ ਸਾਰੇ।
ਇਹ ਵੀ
ਆਪਾਂ ਨੂੰ ਉਰੇ 6-600 ਦੇ ਪੈਂਦੇ ਨੇ ਜਾਂ 5-500 ਦੇ, ਕਿਤੇ ਕਿਤੇ 500, ਕਿਤੇ 600।
ਇਹਦੀ ਫੋਟੋ ਫੋਟੋ
ਚੱਪਲਾਂ ਚੱਕਦੀਆਂ ਸੀ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ, ਪ੍ਰਿੰਟ ਵੀ ਇੰਨੇ ਸੋਹਣੇ ਆ ਨਾ, ਬਹੁਤ ਵਧੀਆ।
ਨਬੂ ਆ ਲੈ ਜਾ ਬੇਟਾ।
ਪਹਿਲਾਂ ਮਾਸੀ ਦੇ ਦਿਖਾਏ ਆ, ਬਹੁਤ ਸੋਹਣੇ ਸੂਟ ਹੈ। ਆ ਦੇ ਇਹਨਾਂ ਦਾ ਕੱਪੜਾ ਆ ਸਭ ਤੋਂ ਜ਼ਿਆਦਾ ਮੈਨੂੰ ਆ ਸੋਹਣਾ ਲੱਗਿਆ। ਇਹ ਸੇਮ ਸੇਮ ਜਿਹੀ ਹੈ ਨਾ।
ਮੇਰੇ ਤੇ ਨਹੀਂ ਚੱਲਣਾ, ਮਾਸੀ ਦੀ ਕਰਾਉਣਾ।
ਤੇ ਆ ਵਾਲਾ ਇੱਕ ਆ ਬਹੁਤ ਸੋਹਣਾ ਲੱਗਿਆ ਮੈਨੂੰ, ਆ ਵੀ ਬਹੁਤ ਸੋਹਣਾ ਲੱਗਿਆ।
ਸਾਰੇ ਵਧੀਆ ਨੇ, ਕਲਰ ਬਹੁਤ ਸੋਹਣੇ ਨੇ।
ਇਹਦਾ ਨਾਮ ਦੇ ਧੀ ਦਾ ਇੰਨੇ ਮਹਿੰਗੇ ਲਾਉਂਦਾ, ਮੈਂ ਤਾਂ ਹੀ ਨਹੀਂ ਉਦੋਂ ਲਿਆ, ਮੈਂ ਤੈਨੂੰ ਕਹਿਣ ਲੱਗੀ ਸੀ।
ਆ ਵੀ ਆ ਕੈਮਰਿਕ ਦਾ ਏ, ਪ੍ਰਿੰਟ ਵੀ ਸੋਹਣੇ ਆ, ਕਲਰ ਵੀ ਪਿਆਰੇ ਆ, ਰੇਟ ਵੀ ਸਹੀ ਹੈ। ਵਿਚਾਰੀਆਂ ਸਟਰਗਲ ਕਰਕੇ ਬੱਸ 'ਚ ਗਈਆਂ ਨੇ।
ਰੇਟ ਵੀ ਵਧੀਆ, ਕੱਪੜੇ ਵੀ ਵਧੀਆ ਨੇ, ਕੱਪੜੇ ਵੀ ਵਧੀਆ ਨੇ।
ਆ ਵੀ ਬਹੁਤ ਸੋਹਣਾ ਸੂਟ ਹੈ, ਕੱਪੜੇ ਵੀ ਬਹੁਤ ਸੋਹਣੇ ਆ, ਰੇਟ ਵੀ ਸੋਹਣੇ ਆ। ਬੀਬੀ ਨੇ ਦੇਖਣੇ ਆ, ਬੀਬੀ ਦੇਖਣ ਨੂੰ ਕਹਿ ਰਹੀ ਹੈ ਮਾਸੀ।
ਉਹ ਬਾਅਦ ਚ ਤਾਂ ਹੈ।
ਓਕੇ। ਲਓ ਜੀ, ਰੋਟੀ ਪਾਣੀ ਅੱਜ ਹੁਣ ਸਾਰਿਆਂ ਨੇ ਖਾ ਲਿਆ। ਤੇ ਅੱਜ ਹੁਣ ਬਣਾਈ ਸੀਗੀ ਸ਼ਿਮਲਾ ਮਿਰਚ ਦੀ ਸਬਜ਼ੀ, ਉਹ ਤਾਂ ਜਦ ਚੀਰ ਰਹੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗੀ ਸੀਗੀ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਹੁਣ ਇਹ ਤੋਂ ਨੈਕਸਟ ਵਲੌਗ ਹਰਦਾਸਪੁਰ ਦਾ ਹੀ ਆਊਗਾ, ਕਿਉਂਕਿ ਹੁਣ ਮੈਂ ਕੱਲ੍ਹ ਨੂੰ ਜਾਣਾ ਹੈ ਸਵੇਰੇ ਹੀ, ਕਿਉਂਕਿ ਉਹ ਵੀ ਦੀ ਹੈਗੀ 10 ਵਜੇ meeting, parents meeting, teacher meeting ਨਹੀਂ ਹੈਗੀ, ਟੀਚਰ ਮੀਟਿੰਗ ਆ ਬਸ ਇਕੱਲੀ, ਮਤਲਬ ਇਹ ਦੂਜੀ ਨਹੀਂ ਹੈਗੀ। ਉਹ ਰਿਜ਼ਲਟ ਇਹਦਾ 29 ਤਰੀਕ ਨੂੰ ਆਉਣਾ ਹੈ ਬਸ। ਉਹਨਾਂ ਨੇ ਵੈਸੇ ਕੋਈ ਪਤਾ ਨਹੀਂ ਮੀਟਿੰਗ ਰੱਖੀ ਹੈ, ਕਿਹੜਾ ਕੀ ਕਹਿਣਾ ਹੈ ਕੀ ਨਹੀਂ ਕਹਿਣਾ, ਉਹ ਸੁਣ ਕੇ ਆਉਣਾ ਏ, ਸਮਝਾਉਣਾ ਹੈ ਉਹਨਾਂ ਨੇ ਕੁਛ ਸਮਝ ਕੇ ਆਉਣਾ ਏ। ਤੇ ਬਾਕੀ ਬਸ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਉਮੀਦ ਆ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਪਲੀਜ਼ ਵੀਡੀਓ ਨੂੰ ਲਾਈਕ ਕਰਿਆ ਕਰੋ, ਲਾਈਕ ਤੁਸੀਂ ਬਹੁਤ ਘਟਾਤੇ, ਪਲੀਜ਼ ਹਰ ਇੱਕ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਮਿਲਦੇ ਆਪਾਂ ਤੁਹਾਨੂੰ ਅਗਲੇ ਵੀਡੀਓ 'ਚ। ਤੇ ਮੈਂ ਤੁਹਾਨੂੰ ਵੀਡੀਓ ਐਂਡ ਕਰਨ ਤੋਂ ਪਹਿਲਾਂ ਜ਼ਰੂਰ ਦੱਸੂੰਗੀ ਵੀ ਇੱਥੇ ਨਾਲੇ ਤਾਂ ਬੀਬੀ ਆਈ ਹੋਈ ਤੀ। ਚਲੋ ਮੈਂ ਨਾਨਕੇ ਵੀ ਮਿਲ ਲੈਂਦੀ ਹੁੰਦੀ ਹਾਂ ਬੀਬੀ ਨੂੰ, 12 ਜਾਂਦੀ ਆਪਣੇ ਨਾਨਕੇ ਮਿਲ ਆਉਂਦੀ ਹੁੰਦੀ ਹਾਂ। ਚੱਲ ਉੱਥੇ ਮਾਮੀ ਹੁਣੀ ਹੁਣ ਅੰਮ੍ਰਿਤਸਰ ਸਾਹਿਬ ਗਏ ਹੋਏ ਤੇ ਤਾਂ ਕਰਕੇ ਬੀਬੀ ਇੱਥੇ ਆਈ ਹੋਈ ਸੀਗੀ ਮਾਸੀ ਕੋਲੇ। ਫਿਰ ਮੈਂ ਚੱਲ ਬੀਬੀ ਕਹਿੰਦੀ ਨਾਲੇ ਆਪਾਂ ਦੋਹੇ ਇਕੱਠੀਆਂ ਰਹਾਂਗੇ, ਨਾਲੇ ਆਪਣਾ ਜੀਅ ਲੱਗਿਆ ਰਹੂਗਾ। ਤਾਂ ਕਰਕੇ ਫਿਰ ਮੈਂ ਵੀ ਆਪਣੀ ਨਾਨੀ ਨਾਲ ਟਾਈਮ ਸਪੈਂਡ ਕਰਨ ਆ ਗਈ ਬਸ। ਤਾਂ ਕਰਕੇ ਹੁਣ ਨਾਨੀ ਵੀ ਬਸ ਜਾਣ ਨੂੰ ਤਿਆਰ ਹੈ, ਕੱਲ੍ਹ ਨੂੰ ਚਲੇ ਜਾਊਗੀ ਸ਼ਾਇਦ, ਕੱਲ੍ਹ ਨੂੰ ਜਾਂ ਪਰਸੋਂ ਨੂੰ। ਤੇ ਮੈਂ ਵੀ ਬਸ ਕੱਲ੍ਹ ਨੂੰ ਜਾ ਰਹੀ ਹਾਂ। ਬਾਕੀ ਜੇ ਮਾਮੀ ਹੁਣੀ ਮੁੜਿਆ ਤਾਂ ਨਾਨੀ ਨੇ ਵੀ ਕੱਲ੍ਹ ਨੂੰ ਚਲੇ ਜਾਣਾ। ਤੇ ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ, ਲਾਈਕ ਪਲੀਜ਼ ਵੱਧ ਤੋਂ ਵੱਧ ਕਰਿਆ ਕਰੋ ਤੇ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ।